ਇੱਕ ਸੋਚੀ ਸਮਝੀ well planned conspiracy against Punjab, Punjabi ਤੇ ਪੰਜਾਬੀਅਤ। C B S E ਇਹ ਕਹਿੰਦੀ ਹੈ ਕਿ ਅਸੀਂ ਹੁਣ ਦਸਵੀਂ ਕਲਾਸ ਦੇ ਐਗਜ਼ਾਮ ਸਾਲ 'ਚ ਦੋ ਵਾਰੀ ਲਿਆ ਕਰਾਂਗੇ। ਭਾਵ ਇਹ ਹੈ ਕਿ ਹੁਣ ਪੰਜਾਬੀ ਮੇਨ ਸਬਜੈਕਟ ਹੀ ਨਹੀਂ। ਪੰਜਾਬੀ ਦੇ ਨਾਲ ਤੁਸੀਂ ਜੇ ਚਾਈਨੀਜ਼ ਪੜ੍ਹਨੀ ਹੈ ਤਾਂ ਇੱਕੋ ਦਿਨ ਦੇ ਵਿੱਚ ਚਾਈਨੀਜ਼ ਦਾ ਵੀ ਪੇਪਰ ਦੇ ਦਿਓ ਤੇ ਪੰਜਾਬੀ ਦਾ ਵੀ ਦੇ ਦਿਓ। ਜਿਹੜੀ ਤੁਹਾਡੀ ਮੇਨ ਰੀਜਨਲ ਲੈਂਗੁਏਜ ਹੈ, ਉਸ ਨੂੰ ਖਤਮ ਕਰ ਦਿੱਤਾ। Central Board of Secondary Education ਦੇ ਵੱਲੋਂ C B S E, ਜੋ ਦੇਸ਼ ਦਾ ਇੱਕ ਪ੍ਰਮੁੱਖ ਬੋਰਡ ਹੈ, ਜਿਸ ਦੇ ਵਿੱਚ ਹਰ ਸਾਲ ਲੱਖਾਂ ਦੀ ਤਾਦਾਦ ਦੇ ਵਿੱਚ ਬੱਚੇ ਦਸਵੀਂ ਤੇ ਬਾਰ੍ਹਵੀਂ ਜਮਾਤ ਦੇ ਇਮਤਿਹਾਨ ਦਿੰਦੇ ਆ, ਸਾਰਾ ਕਰਿਕੂਲਮ ਡਿਸਾਈਡ ਹੁੰਦਾ ਹੈ, ਉਸ ਦੇ ਵੱਲੋਂ ਕੱਲ੍ਹ ਨੂੰ ਇੱਕ ਨਵੀਂ ਕੱਲ ਬੀਤੀ ਕੱਲ ਇੱਕ ਨਵੀਂ ਡਰਾਫਟ ਐਗਜ਼ਾਮੀਨੇਸ਼ਨ ਪਾਲਿਸੀ ਆਪਣੀ ਵੈਬਸਾਈਟ ਤੇ ਪਾਈ ਗਈ, ਜਿਸ ਦੇ ਵਿੱਚ ਉਹਨੇ ਨੌਂ ਤਰੀਕ ਤੱਕ ਸਟੇਕ ਹੋਲਡਰਸ ਤੋਂ ਰਾਏ ਮੰਗੀ ਹੈ। ਪਰ ਜਿਹੜਾ ਡਰਾਫਟ ਹੈ, ਉਹ ਬਹੁਤ ਹੀ ਸੀਰੀਅਸ ਹੈ ਅਤੇ ਇੱਕ ਸੋਚੀ ਸਮਝੀ ਵੈਲ ਪਲੈਨਡ ਕਨਸਪੀਰੇਸੀ ਅਗੇਂਸਟ Punjab, Punjabi ਤੇ ਪੰਜਾਬੀਅਤ ਹੈ। ਇਹ ਗੱਲ ਮੈਂ ਬੜੇ ਤੱਥਾਂ ਦੇ ਨਾਲ ਕਹਿ ਰਿਹਾ। ਆ ਮੇਰੇ ਹੱਥ ਦੇ ਵਿੱਚ ਉਹ ਪੂਰਾ ਡਰਾਫਟ ਹੈ, ਗਿਆਰਾਂ ਪੰਨਿਆਂ ਦਾ ਡਰਾਫਟ ਹੈ। C B S E ਦੀ ਵੈਬਸਾਈਟ ਦੇ ਉੱਤੇ ਇਹ ਅਵੇਲੇਬਲ ਹੈ। ਇਸ ਦੇ ਵਿੱਚ ਕੀ ਕਰਨ ਜਾ ਰਹੀ ਹੈ C B S E? C B S E ਇਹ ਕਹਿੰਦੀ ਹੈ ਕਿ ਅਸੀਂ ਹੁਣ ਦਸਵੀਂ ਕਲਾਸ ਦੇ ਐਗਜ਼ਾਮ ਸਾਲ 'ਚ ਦੋ ਵਾਰੀ ਲਿਆ ਕਰਾਂਗੇ। ਇੱਕ ਐਗਜ਼ਾਮ ਪੰਦਰਾਂ ਫਰਵਰੀ ਤੋਂ ਬਾਅਦ ਸ਼ੁਰੂ ਹੋ ਜਾਣਗੇ ਤੇ ਇੱਕ ਅਸੀਂ ਮਈ ਜੂਨ 'ਚ ਲਿਆ ਕਰਾਂਗੇ। ਬੱਚੇ ਦੀ ਇੱਛਾ ਹੈ, ਬੱਚਾ ਪਹਿਲੇ ਐਗਜ਼ਾਮ 'ਚ ਹੀ ਪਾਸ ਹੋ ਜਾਂਦਾ ਹੈ ਤਾਂ ਦੂਜਾ ਨਾ ਦੇਵੇ, ਪਰ ਦੋਨਾਂ ਦੇ ਵਿੱਚੋਂ ਜਿਹਦੇ 'ਚੋਂ ਬੈਸਟ ਰਿਜ਼ਲਟ ਹੋਊਗਾ, ਉਹ ਉਸ ਨੂੰ ਰੱਖ ਸਕਦਾ ਹੈ ਤੇ ਅਗਰ ਬੱਚਾ ਦੋਨਾਂ 'ਚ ਫੇਲ ਹੁੰਦਾ ਤਾਂ ਉਹਨੂੰ ਦੁਬਾਰਾ ਕਲਾਸ ਉਹ ਕਰਨੀ ਪਊਗੀ। ਪਰ ਇਸ ਦੇ ਵਿੱਚ ਇੱਕ ਬੜੀ, ਜਦੋਂ ਤੁਸੀਂ ਇਸ ਨੂੰ, ਮੈਂ ਕਿਉਂਕਿ ਵਕੀਲ ਵੀ ਹਾਂ, ਤਾਂ ਜਦੋਂ ਇਸ ਨੂੰ ਮੈਂ ਡਿਟੇਲ 'ਚ ਪੜ੍ਹਿਆ ਤਾਂ ਇੱਕ ਬੜਾ ਹੀ ਸ਼ੌਕਿੰਗ ਤੱਥ ਹੈ ਜਿਹੜਾ ਉਹ ਸਾਹਮਣੇ ਆਇਆ। ਉਹ ਇਹ ਹੈ, ਮੈਂ ਐਗਜ਼ੈਕਟ ਜੇ ਅਗਰ ਤੁਹਾਨੂੰ ਇਸ ਦੇ ਪੇਜ ਤਿੰਨ ਤੇ ਆ ਜਾਈਏ, ਇਹ ਕਹਿੰਦਾ, "Highlights of the proposed scheme. Class ten and class twelve examinations will begin on the first Tuesday after fifteenth February."
It is expected that in class ten in twenty twenty-six, about twenty-six point six zero lakhs, ਸਾਢੇ ਛੱਬੀ ਲੱਖ ਬੱਚੇ, and in class twelfth about twenty lakh, twenty lakh students will appear in the examination. Both the examinations will be conducted on the full current syllabus and the textbooks. Number four, ਇਹ ਹੈ ਗੰਭੀਰ, except science, maths, social science, Hindi, English. ਆ ਤਾਂ ਹੋ ਗਏ ਮੇਨ ਸਬਜੈਕਟਸ, ਮੈਂ ਦੁਬਾਰਾ ਰਿਪੀਟ ਕਰ ਰਿਹਾ, except science, maths, social science, Hindi, English, main subjects. Rest of the subjects are grouped in the following manner. ਉਹ ਕੀ ਹੈ manner? A, a regional and a foreign language in one group, and second, rest of the subjects. ਇੱਕ ਜਿਹੜਾ ਰੀਜਨਲ ਲੈਂਗੁਏਜ ਹੈ ਤੇ ਇੱਕ ਫੋਰਨ ਲੈਂਗੁਏਜ, ਉਹ ਇੱਕ ਗਰੁੱਪ ਹੋ ਗਿਆ ਤੇ ਬਾਕੀ ਸਾਰੇ ਅਲੱਗ ਗਰੁੱਪ। ਹੁਣ ਜਿਹੜੇ ਬਾਕੀ ਸਾਰੇ ਹੈ ਉਹ ਮੋਸਟਲੀ ਵੋਕੇਸ਼ਨਲ ਹੈ, banking and accountancy, health wellness, beauty wellness, ਉਹ ਸਾਰੇ ਜਿਹੜੇ ਹੈ ਉਹ ਵੋਕੇਸ਼ਨਲ ਨੇ। ਭਾਵ ਇਹ ਹੈ ਕਿ ਹੁਣ ਪੰਜਾਬੀ ਮੇਨ ਸਬਜੈਕਟ ਹੀ ਨਹੀਂ ਹੈ। ਮੇਨ ਸਬਜੈਕਟ ਕਿਹੜੇ ਹੈ? Science, math, social science, English ਤੇ ਹਿੰਦੀ। ਹੁਣ ਇਹਨਾਂ ਦਾ ਕੀ ਹੋਊਗਾ? ਇਹਨਾਂ ਦਾ ਐਗਜ਼ਾਮ ਪ੍ਰੋਪਰ ਹੋਇਆ ਕਰੂਗਾ, ਜਿਵੇਂ ਹੁੰਦਾ ਡੇਟ ਸ਼ੀਟ ਆਊਗੀ ਕਿ ਅਠਾਰਾਂ ਫਰਵਰੀ ਨੂੰ ਮੈਥ ਦਾ ਇਮਤਿਹਾਨ ਹੈ, ਇੱਕੀ ਫਰਵਰੀ ਨੂੰ ਇੰਗਲਿਸ਼ ਦਾ, ਫੋਰ ਐਗਜ਼ਾਮਪਲ, ਐਦਾਂ ਪੂਰਾ ਦਿਨ ਹੋਊਗਾ, ਦੋ ਛੁੱਟੀਆਂ ਮਿਲਣਗੀਆਂ। ਪਰ ਜਿਹੜਾ ਗਰੁੱਪ ਬਣਾ ਦਿੱਤਾ ਰੀਜਨਲ ਤੇ ਫੋਰਨ ਲੈਂਗੁਏਜ ਦਾ, ਉਹਦਾ ਐਗਜ਼ਾਮ ਇੱਕੋ ਦਿਨ 'ਚ ਹੋ ਜਾਇਆ ਕਰੂਗਾ। ਭਾਵ ਪੰਜਾਬੀ ਦੇ ਨਾਲ ਤੁਸੀਂ ਜੇ ਚਾਈਨੀਜ਼ ਪੜ੍ਹਨੀ ਹੈ ਤਾਂ ਇੱਕੋ ਦਿਨ ਦੇ ਵਿੱਚ ਚਾਈਨੀਜ਼ ਦਾ ਵੀ ਪੇਪਰ ਦੇ ਦਿਓ ਤੇ ਪੰਜਾਬੀ ਦਾ ਵੀ ਦੇ ਦਿਓ। ਮਤਲਬ ਤੁਸੀਂ ਜਿਹੜੀ ਤੁਹਾਡੀ ਮੇਨ ਰੀਜਨਲ ਲੈਂਗੁਏਜ ਹੈ ਉਸ ਨੂੰ ਖਤਮ ਕਰ ਦਿੱਤਾ। ਫੋਰਨ ਲੈਂਗੁਏਜ ਤਾਂ ਸਮਝ ਆਉਂਦਾ ਹੈ, ਕਿਉਂਕਿ ਜਦੋਂ ਆਪਾਂ ਗੱਲ ਕਰਦੇ ਹਾਂ ਦਸਵੀਂ ਦੇ ਇਮਤਿਹਾਨ ਦੀ ਗੱਲ ਹੈ, ਇੱਥੇ ਲੈਂਗੁਏਜ ਸਿਰਫ ਲੈਂਗੁਏਜ ਨਹੀਂ ਰਹਿੰਦੀ, ਇਸ ਦੀ ਪੜ੍ਹਾਈ ਦੇ ਵਿੱਚ ਤੁਹਾਡਾ ਸੱਭਿਆਚਾਰ, ਤੁਹਾਡੀ ਹਿਸਟਰੀ, ਤੁਹਾਡਾ ਕਲਚਰ, ਤੁਹਾਡਾ ਕਾਵ ਤੇ ਖਾਸ ਕਰਕੇ ਪੰਜਾਬ ਦੇ ਵਿੱਚ ਤੁਹਾਡਾ ਗੁਰਮੁਖ ਇਤਿਹਾਸ, ਤੁਹਾਡਾ ਸੱਭਿਆਚਾਰ, ਉਹ ਸਭ ਕੁਝ ਕਿੱਥੇ ਗਿਆ? ਇਹ ਤੇ ਇਸ ਨੂੰ ਉਹ ਕਰਤਾ। ਉਸ ਤੋਂ ਬਾਅਦ ਇਹ ਤਾਂ ਪਹਿਲੀ ਗਲਤੀ ਹੈ ਜਿਹੜੀ ਇਸ ਦੇ ਵਿੱਚ ਸਾਫ਼ ਦੱਸਦੇ ਕਿਵੇਂ ਪੰਜਾਬੀ ਦਾ ਤੇ ਕਿਵੇਂ ਜਿਹੜੀਆਂ ਸਾਡੀਆਂ ਲੈਂਗੁਏਜਸ ਨੇ ਉਸ ਦਾ ਗਲਾ ਘੋਟਣ ਦੀ ਕੋਸ਼ਿਸ਼ ਹੈ, ਉਸ ਨੂੰ ਮੇਨ ਸਬਜੈਕਟ ਚੋਂ ਖਤਮ ਕਰ ਦਿੱਤਾ। ਇਹ ਮੈਂ ਤੁਹਾਨੂੰ ਪੜ੍ਹ ਕੇ ਦੱਸ ਦਿੰਦਾ, ਤੁਸੀਂ ਕਹੋਗੇ ਸ਼ਾਇਦ ਆਪਣੇ ਵੱਲੋਂ। ਪੰਜਵਾਂ ਪੁਆਇੰਟ ਉਹਦਾ ਕਹਿੰਦਾ, examination of science, maths, social science, Hindi and English will be conducted on a fixed day as done currently. ਜਿਵੇਂ ਹੁਣ ਹੁੰਦਾ ਆਮ ਤੌਰ ਤੇ ਇਮਤਿਹਾਨ ਹੋਣਗੇ। Examination of regional and foreign language will be done in one go on a single day. ਕੋਈ ਪਰਵਾਹ ਨਹੀਂ, ਇੱਕੋ ਦਿਨ ਚ ਦੋਨੋਂ ਖਤਮ।
This is its wording. ਆ ਕਰਨਾ ਚਾਹੁੰਦੀ ਹੈ C B S E, ਆ ਕਰਨਾ ਚਾਹੁੰਦੀ ਹੈ ਭਾਜਪਾ Punjab ਦਾ, ਪੰਜਾਬੀ ਦਾ ਸੱਭਿਆਚਾਰ, ਸਾਡਾ ਕਲਚਰ, ਸਾਡੀ ਹਿਸਟਰੀ, ਸਾਡਾ ਇਤਿਹਾਸ। ਤੇ ਦੁੱਖ ਇਸ ਗੱਲ ਦਾ, ਮੈਂ ਬੜਾ ਇਹ ਇਸ ਗੱਲ ਦਾ ਦੁੱਖ ਹੈ ਕਿ ਇਹ ਉਹ Punjab ਹੈ ਜਿਨ ਸਾਡੇ ਇਸ ਮੁਲਕ ਦੀ ਆਜ਼ਾਦੀ ਲਈ ਕੁਰਬਾਨੀਆਂ ਕੀਤੀਆਂ। ਉਸ ਤੋਂ ਬਾਅਦ ਹਰ ਰੋਜ਼ ਅੱਜ ਵੀ ਸਾਡੇ ਬਾਰਡਰਾਂ ਉੱਤੇ ਸਾਡੇ ਬੱਚੇ ਸ਼ਹੀਦ ਹੁੰਦੇ। ਅਸੀਂ ਇਸ ਦੇਸ਼ ਨੂੰ ਬਹੁਤ ਕੁਝ ਦਿੱਤਾ ਤੇ ਬੀਜੇਪੀ ਇਹ ਕਰਨਾ ਚਾਹੁੰਦੀ ਹੈ। ਉਸ ਤੋਂ ਬਾਅਦ ਅੱਗੇ ਸੁਣੋ ਜੀ, ਨੈਕਸਟ ਆ ਤਾਂ ਕਰਤਾ। ਉਸ ਤੋਂ ਬਾਅਦ ਜਦੋਂ ਤੁਸੀਂ ਅੱਗੇ ਜਾਂਦੇ ਹੋ, ਫਿਰ ਇਨੀ ਰੀਜਨਲ ਐਂਡ ਫੋਰਨ ਲੈਂਗੁਏਜਸ the grouping ਦਿੱਤੀ ਹੈ, ਜਿਹੜਾ ਕੱਲ ਓਰੀਜਨਲ ਨੋਟੀਫਿਕੇਸ਼ਨ ਆਇਆ ਸੀ, ਉਸ ਦੇ ਵਿੱਚੋਂ ਵੀ ਪੰਜਾਬੀ ਗਾਇਬ ਕਰਤੀ। ਪਾਈਆਂ ਕਿਹੜੀਆਂ ਫੋਰਨ ਫੋਰਨ ਲੈਂਗੁਏਜਾਂ ਲਿਖਣੀਆਂ ਯਾਦ ਰਹਿ ਗਈਆਂ, ਪਤਾ ਕਿਹੜੀਆਂ ਕਿਹੜੀਆਂ ਲਿਖੀਆਂ ਇਹਦੇ ਵਿੱਚ? ਥਾਈ, ਜਰਮਨ, ਜੈਪਨੀਜ਼, ਫ੍ਰੈਂਚ। ਪੰਜਾਬੀ ਲਿਖਣੀ ਭੁੱਲ ਗਏ ਕਹਿੰਦੇ ਅਸੀਂ। Shame on them. ਇਹੀ ਨਹੀਂ, ਤੁਸੀਂ ਅੱਗੇ, ਇਹ ਤਾਂ ਜਦੋਂ ਅੱਜ ਮੈਂ ਟਵੀਟ ਕੀਤਾ, ਵੀਡੀਓ ਪਾਈ, ਤੁਹਾਡੇ ਸਭ ਦਾ ਸਾਰੇ ਮੀਡੀਆ ਨੇ ਸਾਥ ਦਿੱਤਾ, ਹੋਰ ਬਹੁਤ ਸਾਰੇ ਕੰਸਰਨਡ ਸਿਟੀਜ਼ਨਸ, ਕਿਉਂਕਿ ਪੰਜਾਬੀ ਉਹ ਭਾਸ਼ਾ ਹੈ, ਪੰਜਾਬੀ Punjab 'ਚ ਤਾਂ ਬੋਲੀ ਜਾਂਦੀ ਹੈ, ਪਰ ਪੂਰੇ ਦੇਸ਼ ਦੇ ਵਿੱਚ ਜੰਮੂ ਕਸ਼ਮੀਰ, ਹਿਮਾਚਲ, ਹਰਿਆਣਾ, ਰਾਜਸਥਾਨ, ਉੱਤਰ ਪ੍ਰਦੇਸ਼, ਦਿੱਲੀ, ਮੁੰਬਈ, ਕੋਲਕਾਤਾ, ਪੂਰੇ ਦੇਸ਼ ਦੇ ਵਿੱਚ ਬਹੁਤ ਸਾਰੇ ਇਦਾਂ ਦੇ ਜਿੱਥੇ ਪੰਜਾਬੀ ਬੋਲੀ ਜਾਂਦੀ ਹੈ। ਇੰਨੀ ਇੰਪੋਰਟੈਂਟ ਭਾਸ਼ਾ ਨੂੰ, ਜਿਹਦਾ ਕਲਚਰ ਇੰਨਾ ਮਹਾਨ ਹੋਵੇ, ਜਿਹਦਾ ਇਤਿਹਾਸ ਇੰਨਾ ਮਹਾਨ ਹੋਵੇ, ਉਸ ਨੂੰ ਲਿਖਣਾ ਭੁੱਲ ਜਾਂਦੇ। ਇਹ ਗੱਲ ਮੈਂ ਨਹੀਂ, ਪਤਾ ਕੌਣ ਕਹਿ ਰਿਹਾ। ਉਸ ਤੋਂ ਬਾਅਦ ਇਨੀ ਆ ਜਿਹੜਾ ਲਿਖ ਕੇ ਦੇ ਦਿੱਤਾ ਕਿ ਆਹ ਸਾਡੀਆਂ ਹੈ, ਬਾਅਦ ਚੋਂ ਪਾਤਾ, ਹਾਂ ਅਸੀਂ ਪੰਜਾਬੀ ਲਿਖਣਾ ਭੁੱਲ ਗਏ ਸੀ, ਰਸ਼ੀਅਨ ਲਿਖਣਾ ਭੁੱਲ ਗਏ ਸੀ, ਨੇਪਾਲੀ, ਉਹ ਪਾ ਦਿੱਤਾ। Then BJP ਦੀ ਆ ਟਵੀਟ ਕੀਤਾ ਉਹਨੇ ਜੀ ਘੰਟੇ ਡੇਢ ਘੰਟੇ ਪਹਿਲਾਂ। ਇਹ ਕਹਿੰਦੇ ਆ, ਮੈਂ ਪੜ੍ਹ ਕੇ ਸੁਣਾਉਂਦਾ, ਬਿਨਾਂ ਜਾਣਕਾਰੀ ਤੋਂ ਕੇਂਦਰ ਸਰਕਾਰ ਨੂੰ ਕੋਸਣ ਵਾਲੇ ਵਿਰੋਧੀਆਂ ਨੂੰ ਇਹ ਲੈਟਰ ਧਿਆਨ ਨਾਲ ਦੇਖਣਾ ਚਾਹੀਦਾ ਹੈ। ਇੱਕ ਛੋਟੀ ਜਿਹੀ clerical mistake, shame on them. B J P Punjab ਆਪਣੇ ਅਫੀਸ਼ੀਅਲ ਟਵਿੱਟਰ ਹੈਂਡਲ ਤੋਂ ਇੱਕ ਟਵੀਟ ਕਰਦੀ ਹੈ ਕਿ ਪੰਜਾਬੀ ਵਰਗੀ ਭਾਸ਼ਾ, ਜੇ ਉਹ Punjab ਜਿਹਨੇ ਇਸ ਦੇਸ਼ ਦੇ ਲਈ ਇੰਨਾ ਕੁਝ ਕੀਤਾ, ਉਸ ਨੂੰ ਅਸੀਂ ਪਹਿਲੀ ਗੱਲ ਤਾਂ ਮੇਨ ਸਬਜੈਕਟ ਤੋਂ ਉਡਾ ਦਿੱਤਾ, ਤੇ ਜਦੋਂ ਅਸੀਂ ਅਫੀਸ਼ੀਅਲ ਜਿਹੜੇ ਅਸੀਂ ਰੀਜਨਲ ਲੈਂਗੁਏਜ ਲਿਖ ਰਹੇ ਹਾਂ, ਜਿੱਥੇ ਸਾਡੇ ਕੋਲ ਤੁਹਾਡੇ ਕਲੈਰੀਕਲ, ਤੁਹਾਡੇ ਕਲਰਕਾਂ ਦੇ ਕੋਲ ਥਾਈ, ਜਰਮਨ, ਰਸ਼ੀਅਨ ਇਹ ਸਾਰੀ ਭਾਸ਼ਾਵਾਂ ਲਿਖਣ ਦਾ ਫੁਰਸਤ ਸੀ, ਉੱਥੇ ਉਹ ਕਹਿੰਦੇ ਪੰਜਾਬੀ ਲਿਖਣਾ ਭੁੱਲ ਗਏ। It's a clerical mistake. ਇਹ Punjab ਪੰਜਾਬੀ ਦੇ ਜਜ਼ਬਾਤਾਂ ਦੇ ਨਾਲ ਖਿਲਵਾੜ ਹੈ। ਤੇ ਉਸ ਤੋਂ ਬਾਅਦ ਇਹ ਹੋਰ ਜਿਹਨੂੰ ਕਹਿੰਦੇ ਨਾ ਜ਼ਖਮ ਕਰਕੇ ਚੀਰੇ ਲਾ ਕੇ ਲੂਣ ਛਿੜਕਦੇ ਨੇ ਇਦਾਂ ਦੇ ਟਵੀਟ ਕਰਕੇ।
ਮੈਂ ਇਹਦੇ ਤੇ ਪੁੱਛਣਾ ਚਾਹੁੰਦਾ ਕਿ ਤੁਹਾਨੂੰ ਲੱਗਦਾ ਹੈ ਕਿ it's a clerical mistake? ਕਦੀ ਤੁਸੀਂ ਕਿਸਾਨਾਂ ਦੇ ਪ੍ਰਤੀ, ਕਦੀ ਸਾਡੇ ਆੜ੍ਹਤੀਆਂ ਪ੍ਰਤੀ, ਹਰ ਪੱਖੋਂ ਪੰਜਾਬ ਦਾ ਗਲਾ। ਤੇ ਹੁਣ ਹੁਣ ਸਿੱਧੀ ਕਹਿੰਦੇ ਕਿ ਜੜ੍ਹਾਂ 'ਚ ਹੀ ਤੇਜ਼ਾਬ ਪਾ ਦਿਓ, ਲੈਟਸ ਖਤਮ ਕਰੀਏ ਗੱਲ। ਕਦੀ ਅਸੀਂ ਅਸੀਂ ਕਿਸਾਨਾਂ ਨਾਲ ਪੰਗੇ ਲੈਂਦੇ ਆ, ਕਦੀ ਆੜ੍ਹਤੀਆਂ ਨਾਲ ਲੈਂਦੇ ਆ, ਕਦੀ ਅਸੀਂ ਫਸਲਾਂ ਚੋਂ ਮੰਡੀ ਮੰਡੀਆਂ ਚੋਂ ਫਸਲ ਨਹੀਂ ਚੱਕਦੇ, ਕਦੀ ਆਰਡੀਐਫ ਰੋਕ ਦਿੰਦੇ ਆ, ਕਦੀ ਸਕੂਲਾਂ ਦਾ ਪੈਸਾ ਰੋਕ ਦਿੰਦੇ ਆ, ਕਦੀ ਡਿਸਪੈਂਸਰੀਆਂ ਦਾ ਪੈਸਾ। ਹੁਣ ਕਹਿੰਦੇ ਖਤਮ ਕਰਦੇ ਆ, ਕੰਮ ਕਰਦੇ ਆ, Punjab ਦੀ ਜੜ੍ਹਾਂ 'ਚ ਹੀ ਤੇਜ਼ਾਬ ਪਾ ਦਿੰਦੇ ਆ, ਪੰਜਾਬੀ ਨੂੰ ਖਤਮ ਕਰ ਦਿਓ। ਇਹ ਇਹ ਸਾਜ਼ਿਸ਼ ਹੈ ਬੀਜੇਪੀ ਦੀ। ਪਰ ਇਹ ਸਰਦਾਰ ਭਗਵੰਤ ਮਾਨ ਦੀ ਸਰਕਾਰ ਹੈ, ਅਸੀਂ ਇਸ ਦੇ ਉੱਤੇ ਬਹੁਤ ਸਟ੍ਰਿਕਟ ਸਟੈਂਡ ਲਿਆ। ਜਿੱਥੇ ਮੇਰੇ ਵੱਲੋਂ ਇੱਕ ਖਤ ਯੂਨੀਅਨ ਮਿਨਿਸਟਰ ਧਰਮੇਂਦਰ ਪ੍ਰਧਾਨ ਜੀ ਨੂੰ ਲਿਖਿਆ ਗਿਆ ਤੇ ਉਹਦੇ ਵਿੱਚ ਅਸੀਂ ਹੁਣ ਇਹ ਕਿਹਾ, ਸਾਨੂੰ ਇਹ ਕਲੈਰੀਕਲ, ਸਾਨੂੰ ਪਤਾ ਚੱਲਣਾ ਚਾਹੀਦਾ ਕਿ ਤੁਸੀਂ ਕੀ ਐਕਸ਼ਨ ਲੈਂਦੇ। It's not a clerical mistake. ਇਹ Punjab ਦੇ ਜਜ਼ਬਾਤਾਂ ਦੇ ਨਾਲ ਖਿਲਵਾੜ ਹੈ ਹਰ ਪੰਜਾਬੀ ਦਾ। ਅੱਜ ਉਹ ਪੰਜਾਬੀ, ਚਾਹੇ ਉਹ ਅਮਰੀਕਾ ਬੈਠਾ, ਚਾਹੇ ਕੈਨੇਡਾ ਬੈਠਾ, ਚਾਹੇ ਆਸਟ੍ਰੇਲੀਆ ਬੈਠਾ, ਪੰਜਾਬੀ ਪੂਰੇ ਦੁਨੀਆ ਦੇ ਵਿੱਚ ਅੱਜ ਹਰ ਪੰਜਾਬੀ ਦਾ ਦਿਲ ਦੁਖਿਆ, ਇਕੱਲੇ Punjab 'ਚ ਨਹੀਂ। ਤੇ ਸਾਨੂੰ ਇੱਥੇ ਐਕਸ਼ਨ ਚਾਹੀਦਾ ਕਿ ਕੌਣ ਇਹਦੇ ਵਾਸਤੇ ਰਿਸਪੌਂਸਿਬਲ ਹੈ। ਤੇ ਦੂਜੀ ਗੱਲ, Punjab ਸਰਕਾਰ ਵਿਦ ਇਮੀਡੀਏਟ ਇਫੈਕਟ ਇੱਕ ਨੋਟੀਫਿਕੇਸ਼ਨ ਜਾਰੀ ਕਰ ਰਹੀ ਹੈ ਕਿ Punjab ਦੇ ਵਿੱਚ ਕੋਈ ਵੀ ਐਦਾਂ ਦਾ ਬੋਰਡ, ਕੋਈ ਵੀ ਐਦਾਂ ਦਾ ਸਕੂਲ, ਸਾਡਾ ਜਿਹੜਾ ਐਕਟ ਹੈ ਉਸ ਤੋਂ ਵਿੱਚੋਂ ਇੰਪਾਵਰਮੈਂਟ ਲੈ ਕੇ ਕਿ ਪੰਜਾਬੀ ਮੇਨ ਸਬਜੈਕਟ ਹੋਊਗਾ ਤੇ ਅਗਰ ਕੋਈ ਵੀ ਦਸਵੀਂ ਜਮਾਤ ਦੇ ਵਿੱਚ ਬਿਨਾਂ ਪੰਜਾਬੀ ਮੇਨ ਸਬਜੈਕਟ ਤੋਂ ਪੰਜਾਬੀ ਪੜ੍ਹਾਈ ਜਾਂਦੀ ਹੈ, ਉਹ ਡਿਗਰੀ ਜਿਹੜੀ ਹੈ, ਉਹ ਜਿਹੜਾ ਸਰਟੀਫਿਕੇਟ ਹੈ, ਉਹਨੂੰ ਨਲ ਐਂਡ ਵਾਇਡ ਮੰਨਿਆ ਜਾਊਗਾ। ਇਹ ਸਾਰੇ ਬੋਰਡਸ ਦੇ ਉੱਤੇ ਇਮੀਡੀਏਟਲੀ ਲਾਗੂ ਹੁੰਦਾ। ਇਹ ਨੋਟੀਫਿਕੇਸ਼ਨ ਅਸੀਂ ਆਪ ਜੀ ਨੂੰ ਦੇ ਦਾਂਗੇ, ਅਫੀਸ਼ੀਅਲ ਨੋਟੀਫਿਕੇਸ਼ਨ ਹੈ। ਮੈਂ ਆਪਣੇ ਐਜੂਕੇਸ਼ਨ ਸੈਕਟਰੀ ਨੂੰ ਖੱਤ ਲਿਖਿਆ ਤੇ ਇਸ ਦੇ ਰਾਹੀਂ ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦਿੰਦਾ ਜਿਹੜਾ Punjab ਸਰਕਾਰ ਇਹ ਨੋਟੀਫਿਕੇਸ਼ਨ ਕਰਦੀ ਹੈ। Punjab ਅਤੇ ਹੋਰ ਭਾਸ਼ਾਵਾਂ ਨੂੰ ਸਿੱਖਿਆ ਦੇ Punjab ਐਕਟ ਦੋ ਹਜ਼ਾਰ ਅੱਠ ਦੇ ਸੈਕਸ਼ਨ ਤਿੰਨ ਸਮੇਤ ਸਾਰੇ ਉਪਬੰਧਾਂ ਉੱਤੇ ਸਮੇਂ-ਸਮੇਂ ਤੇ ਕੀਤੀਆਂ ਸੋਧਾਂ ਨੂੰ ਰੋਸ਼ਨੀ ਵਿੱਚ ਸਿੱਖਿਆ ਵਿਭਾਗ ਦੇ ਸਮੂਹ ਅਧਿਕਾਰੀਆਂ ਨੂੰ ਹੇਠ ਅਨੁਸਾਰ ਹਦਾਇਤ ਕੀਤੀ ਜਾਂਦੀ ਹੈ। ਕਿਸੇ ਵੀ ਵਿਦਿਆਰਥੀ ਨੂੰ ਦਸਵੀਂ ਕਲਾਸ ਵਿੱਚ ਪੰਜਾਬੀ ਪੜ੍ਹੇ ਬਿਨਾਂ ਪਾਸ ਪਾਸ ਘੋਸ਼ਿਤ ਨਾ ਕੀਤਾ ਜਾਵੇ। ਨੰਬਰ ਦੋ, Punjab ਰਾਜ ਵਿੱਚ ਕਿਸੇ ਵੀ ਬੋਰਡ ਨਾਲ ਸੰਬੰਧਿਤ ਸਕੂਲ ਵਿੱਚ ਪੰਜਾਬੀ ਨੂੰ ਮੁੱਖ ਭਾਸ਼ਾ ਵਜੋਂ ਪੜ੍ਹਾਇਆ ਜਾਵੇ। ਜਿਹੜਾ C B S E ਆਪਣਾ ਡਰਾਫਟ ਲੈ ਕੇ ਆਈ ਹੈ, ਜਿਹਦੇ ਚ ਕਹਿੰਦੀ ਪੰਜ ਪੇਪਰਾਂ ਦੇ ਤਾਂ ਅਸੀਂ ਪੂਰੇ ਪੇਪਰ ਹੋਣਗੇ ਐਨ ਆਮ ਵਾਂਗੂ ਹੁੰਦੇ, ਪਰ ਇੱਕ ਫੋਰਨ ਲੈਂਗੁਏਜ ਨਾਲ ਕੋਈ ਰੀਜਨਲ ਲੈਂਗੁਏਜ ਤੁਹਾਡੀ ਇੱਛਾ ਹੈ, ਉਹ ਪੜ੍ਹ ਲਿਆ ਕਰੋ ਤੁਸੀਂ। ਉਹਦਾ ਤੁਸੀਂ ਇਸ ਦਿਨ ਉਹ ਬਿਲਕੁਲ we are nulling we are null and void ਹੁੰਦਾ ਇਸ ਨੋਟੀਫਿਕੇਸ਼ਨ ਦੇ ਨਾਲ। Punjabi has to be the main subject. ਉਸ ਤੋਂ ਬਾਅਦ ਅੱਗੇ ਲਿਖਿਆ ਜਾਂਦਾ ਹੈ, ਇਹਨਾਂ ਹਦਾਇਤਾਂ ਨੂੰ ਉਲੰਘਣਾ ਕਰਨ ਵਾਲੇ ਸਕੂਲਾਂ ਵਿਰੁੱਧ ਪੰਜਾਬੀ ਅਤੇ ਹੋਰ ਭਾਸ਼ਾਵਾਂ ਸਿੱਖਿਆ ਦੇ Punjab ਐਕਟ ਦੋ ਹਜ਼ਾਰ ਅੱਠ ਵਿੱਚ ਇਸ ਸਮੇਂ ਨੂੰ ਕੀਤੀਆਂ ਗਈਆਂ ਸੋਧਾਂ ਅਨੁਸਾਰ ਸਖਤ ਕਾਰਵਾਈ ਕੀਤੀ ਜਾਵੇਗੀ। ਮੈਂ ਤੁਹਾਨੂੰ ਇਹ ਵੀ ਦੱਸ ਦਵਾਂ, ਇਹ ਐਕਟ ਦੋ ਹਜ਼ਾਰ ਅੱਠ 'ਚ ਬਣਿਆ ਸੀ, ਜਿਹਦੇ ਵਿੱਚ ਕੋਈ ਅਗਰ ਪੰਜਾਬੀ ਨਹੀਂ ਪੜ੍ਹਾਉਂਦਾ ਕੋਈ ਸਕੂਲ ਤਾਂ ਪੱਚੀ ਹਜ਼ਾਰ ਰੁਪਏ ਜੁਰਮਾਨੇ ਦੀ ਪ੍ਰੋਵੀਜ਼ਨ ਸੀਗਾ। ਦੋ ਹਜ਼ਾਰ ਇੱਕੀ ਦੇ ਵਿੱਚ ਇਸ ਨੂੰ ਅਮੈਂਡ ਕਰਕੇ ਪੰਜਾਹ ਹਜ਼ਾਰ ਕਰ ਦਿੱਤਾ ਗਿਆ ਸੀ, ਪਰ ਕਦੀ ਕਿਸੇ ਸਕੂਲ ਤੇ ਜੁਰਮਾਨਾ ਨਹੀਂ ਹੋਇਆ ਸੀ। ਇਹ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਟੈਨਿਓਰ ਦੇ ਵਿੱਚ ਤੇ ਜਦੋਂ ਜਦੋਂ ਵੀ, ਅੱਜ ਵੀ ਮੈਂ ਆਪ ਜੀ ਦੇ ਰਾਹੀਂ ਕਹਿੰਦਾ, ਮੇਰੇ ਕਦੀ ਵੀ ਜਦੋਂ ਵੀ ਧਿਆਨ ਚ ਆਇਆ ਕਿ ਪੰਜਾਬੀ ਕਿਸੇ ਸਕੂਲ ਨੇ ਪੜ੍ਹਾਉਣ ਤੋਂ ਮਨਾ ਕੀਤੀ ਹੋਵੇ, ਤਾਂ ਉਸ ਦੇ ਉੱਤੇ ਅਸੀਂ ਸਖਤ ਕਾਰਵਾਈ ਕੀਤੀ ਹੈ। ਆ ਮੈਂ ਲੈ ਕੇ ਆਇਆ ਦੋ ਹਜ਼ਾਰ ਤੇਈ ਦੇ ਵਿੱਚ ਮੋਹਾਲੀ ਦੇ ਇੱਕ ਨਾਮੀ ਸਕੂਲ ਐਮਏਟੀ ਇੰਟਰਨੈਸ਼ਨਲ ਸਕੂਲ ਮੋਹਾਲੀ, ਸਾਨੂੰ ਪਤਾ ਲੱਗਿਆ ਸੀ ਕਿ ਉਹ ਪੰਜਾਬੀ ਨਹੀਂ ਪੜ੍ਹਾ ਰਿਹਾ। ਅਸੀਂ ਉਸ ਨੂੰ ਨੋਟਿਸ ਕੱਢਿਆ ਤੇ ਉਸ ਨੂੰ ਜੁਰਮਾਨਾ ਲਾਇਆ ਇਸ ਐਕਟ ਦੇ ਤਹਿਤ ਪੰਜਾਹ ਹਜ਼ਾਰ ਰੁਪਇਆ। ਆਓ ਪੰਜਾਹ ਹਜ਼ਾਰ ਰੁਪਏ ਦੀ ਰਸੀਦ ਤੇ ਵੀ ਟੁਕ ਐਕਸ਼ਨ। ਅੱਜ ਇਸ ਸਕੂਲ ਦੇ ਵਿੱਚ ਪੰਜਾਬੀ ਪੜ੍ਹਾਈ ਜਾ ਰਹੀ ਹੈ। ਐਦਾਂ ਹੀ ਜਲੰਧਰ ਦਾ ਇੱਕ ਨਾਮੀ ਸਕੂਲ, ਉਹ ਪੰਜਾਬੀ ਨਹੀਂ ਪੜ੍ਹਾ ਰਿਹਾ ਸੀ, ਉਸ ਦੇ ਖਿਲਾਫ ਐਕਸ਼ਨ ਲਿਆ ਗਿਆ ਦੋ ਹਜ਼ਾਰ ਚੌਵੀ ਚ। ਤੇ ਇੱਕ ਹੋਰ ਜਲੰਧਰ ਦੇ ਵਿੱਚ ਇੱਕ ਸਕੂਲ ਸੀ ਆਰਮੀ ਪਬਲਿਕ ਸਕੂਲ, ਜਿਸ ਨੂੰ ਆਰਮੀ ਰਨ ਕਰਦੀ ਹੈ, ਤੇ ਆਰਮੀ ਦਾ ਲੌਜਿਕ ਸੀ ਕਿ ਸਾਡੇ ਜਿਹੜੇ ਇੱਥੇ ਬੱਚੇ ਪੜ੍ਹਦੇ ਆ, ਇਹ ਉਹਨਾਂ ਦੇ ਬੱਚੇ ਪੜ੍ਹਦੇ ਆ ਜੋ ਵੱਖ-ਵੱਖ ਸਟੇਟਸ ਤੋਂ ਟਰਾਂਸਫਰ ਹੋ ਕੇ ਆਉਂਦੇ ਆ, ਇਸ ਕਰਕੇ ਸਾਨੂੰ ਪੰਜਾਬੀ ਪੜ੍ਹਾਉਣੀ ਲਾਜ਼ਮੀ ਨਹੀਂ। ਕੋਈ ਸਾਊਥ ਇੰਡੀਆ ਤੋਂ ਆਇਆ, ਕੋਈ ਈਸਟ ਇੰਡੀਆ ਤੋਂ ਆਇਆ, ਵੀ ਅਸੀਂ ਪੰਜਾਬੀ। ਅਸੀਂ ਉਹਨਾਂ ਨੂੰ ਕਿਹਾ ਠੀਕ ਹੈ, ਤੁਹਾਡਾ ਕੋਈ ਆਫੀਸਰ ਹੋ ਸਕਦਾ ਉਸਦਾ ਬੱਚਾ ਆਵੇ, ਨੌਵੀਂ ਜਮਾਤ ਚ ਆਵੇ, ਫੋਰ ਐਗਜ਼ਾਮਪਲ ਵੈਸਟ ਬੰਗਾਲ ਤੋਂ ਆਇਆ ਹੋਵੇ ਆਫੀਸਰ, ਉਹਦਾ ਟਰਾਂਸਫਰ ਹੋ ਗਿਆ, ਉਹਨੇ ਆਪਣੇ ਬੱਚੇ ਪੰਜਾਬ ਪੜ੍ਹਾਉਣੇ ਆ, ਤਾਂ ਉਸ ਨੂੰ ਨੌਵੀਂ ਦੇ ਵਿੱਚ ਨੌਵੀਂ ਦੀ ਪੰਜਾਬੀ ਦੀ ਬਜਾਏ ਅਸੀਂ ਬੇਸਿਕ ਪੰਜਾਬੀ ਪੜ੍ਹਾਵਾਂਗੇ, ਪਰ ਬਿਨਾਂ ਪੰਜਾਬੀ ਪੜ੍ਹਾਏ ਪੰਜਾਬ ਦੇ ਵਿੱਚ ਕੋਈ ਵੀ ਇੱਕ ਸਕੂਲ ਨਹੀਂ ਚੱਲੂਗਾ। ਅੱਜ ਉਹ ਜਿੰਨੇ ਵੀ ਆਰਮੀ ਦੇ ਸਕੂਲ ਹੈ, ਉਸ ਦੇ ਵਿੱਚ ਵੀ ਜਿਹੜੀ ਪੰਜਾਬੀ ਅਸੀਂ ਲਾਜ਼ਮੀ ਕਰਾਈ ਹੈ। ਆ ਵੀ ਮੈਂ ਤੁਹਾਨੂੰ ਕਿਸੇ ਨੇ ਵੀ ਚਾਹੀਦਾ ਹੋਊਗਾ, ਇਹ ਸਾਡੇ ਕੋਲ। ਤਾਂ ਇਹ ਜੋ ਕੱਲ ਤੋਂ ਵਾਪਰਿਆ, ਤੇ ਮੈਂ ਮੀਡੀਆ ਦਾ ਵੀ ਸਭ ਸਭ ਦਾ ਧੰਨਵਾਦ ਕਰਦਾ, ਕਿਉਂਕਿ ਇਹ ਗੱਲ ਇਹ ਆਪਣੇ ਵੀ ਹੋਂਦ ਦੀ ਗੱਲ ਹੈ, ਇਹ ਪੰਜਾਬੀ ਦੀ ਹੋਂਦ ਦੀ ਗੱਲ ਹੈ। ਤੁਸੀਂ ਸਭ ਨੇ ਵੀ ਆਵਾਜ਼ ਚੱਕੀ ਹੈ, ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਤੇ ਮੈਂ ਜਿਹੜਾ ਬੜਾ ਦਿਲ ਦੁਖਦਾ ਬੜੀ ਇਸ ਗੱਲ ਤੋਂ, ਜਦੋਂ ਉਹ ਇਹਨਾਂ ਨੂੰ ਜਿਹੜਾ ਬੀਜੇਪੀ ਦੀ ਭਾਸ਼ਾ ਹੈ ਕਲੈਰੀਕਲ ਮਿਸਟੇਕ, ਤੇ ਮੈਂ ਚਾਹੂੰਗਾ ਇਸ ਦੇ ਉੱਤੇ ਬੀਜੇਪੀ ਦੀ ਲੀਡਰਸ਼ਿਪ ਦੱਸੇ ਕਿ ਕੀ ਉਹ ਪੰਜਾਬ ਦੇ ਵਿੱਚ ਪੰਜਾਬੀ ਨੂੰ ਮੇਨ ਸਬਜੈਕਟ ਖਤਮ ਕਰਨਾ ਚਾਹੁੰਦੀ ਹੈ, ਤੇ ਕੀ ਉਹਨਾਂ ਨੂੰ ਲੱਗਦਾ ਹੈ ਕਿ ਹਾਂ ਪੰਜਾਬੀ ਉਹਨਾਂ ਲਈ ਇੰਨੀ ਅਹਿਮੀਅਤ ਵੀ ਨਹੀਂ ਰੱਖਦੀ ਕਿ German, French, Chinese, Japanese, Thai ਉਹ ਉਹ ਭਾਸ਼ਾਵਾਂ ਮੈਂਸ਼ਨ ਹੋ ਜਾਣ ਤੇ ਪੰਜਾਬੀ ਮੈਂਸ਼ਨ ਹੋਵੇ ਰੀਜਨ ਦੇ ਵਿੱਚ। ਇਹੀ ਅੱਜ ਦਾ ਵਿਸ਼ਾ ਸੀ ਜੀ। ਅਸੀਂ ਇਸ ਨੋਟੀਫਿਕੇਸ਼ਨ ਨੂੰ ਬੜੀ ਸਖਤੀ ਦੇ ਨਾਲ ਲਾਗੂ ਕਰਾਂਗੇ। C B S E will not be allowed, C B S E ਨੂੰ ਅਲਾਉ ਨਹੀਂ ਕੀਤਾ ਜਾਊਗਾ ਆਪਣਾ ਇਸ ਡਰਾਫਟ ਨੂੰ ਜਦੋਂ ਤੱਕ ਪੰਜਾਬੀ ਨੂੰ ਮੇਨ ਭਾਸ਼ਾ, ਯਾਨੀ it has to be. ਹਾਂ, ਹੋਰ ਕੋਈ ਬੱਚਾ ਫੋਰਨ ਲੈਂਗੁਏਜ ਸਿੱਖੇ, ਜੀ ਸਦਕੇ ਸਿੱਖੇ, ਬਹੁਤ ਖੁਸ਼ੀ ਦੀ ਗੱਲ ਹੈ। ਪਰ ਜਿਹੜੇ ਉਹ ਜਿੱਥੇ ਉਹ ਪੰਜ ਸਬਜੈਕਟ ਕਹਿੰਦੇ ਆ, ਨਹੀਂ, ਉੱਥੇ Punjabi has to be the main subject. Punjabi the paper ਜਿਵੇਂ ਹੁਣ ਹੋ ਰਿਹਾ, ਉਵੇਂ ਹੀ ਹੋਊਗਾ। ਇਹ ਅਸੀਂ ਲਾਜ਼ਮੀ ਕਰਾਂਗੇ, ਵਰਨਾ ਜਿਹੜਾ ਹੈ C B S E has to face action ਤੇ ਉਹ ਜਿਹੜੇ ਬੱਚਿਆਂ ਦਾ ਸਰਟੀਫਿਕੇਟ ਹੈ, ਉਹ ਨਲ ਐਂਡ ਵਾਇਡ ਮੰਨਿਆ ਜਾਊਗਾ। ਇਹ power, because it's a state subject, ਇਹ ਪਾਵਰ ਸਾਡੇ ਕੋਲ ਹੈ। ਧੰਨਵਾਦ ਜੀ।
ਮੰਤਰੀ ਸਾਹਿਬ, ਇਹ C B S E
ਬੈਂਸ ਸਾਹਿਬ, ਜਿੱਥੇ ਇੱਕ ਪਾਸੇ Punjabi ਦੀ ਗੱਲ ਕੀਤੀ ਜਾਂਦੀ, ਉੱਥੇ ਹੋ- ਕਿ ਸਾਰੀਆਂ ਰੀਜਨਲ ਲੈਂਗੁਏਜਸ ਦਾ ਪੇਪਰ ਜਿਹੜਾ ਇੱਕੋ ਦਿਨ ਤੇ ਗੱਲ ਹੋਏਗੀ, ਕੀ ਲੱਗਦਾ ਕਿ ਇਸ ਦੇ ਉੱਤੇ ਹੋਰ ਵੀ ਸਟੇਟਸ ਨਾਲ ਗੱਲ ਕਰਕੇ ਤੁਸੀਂ ਐਕਸ਼ਨ ਜਿਹੜਾ C B S E ਤੇ ਲਓਗੇ?
ਆਬਵੀਅਸਲੀ ਆਬਵੀਅਸਲੀ ਅਸੀਂ ਉਹ ਵੀ ਕਰਾਂਗੇ, ਪਰ ਅੱਜ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਕਿਤੇ ਉੜੀਆ ਦੇ ਨਾਲ, ਹੋਰ ਵੀ ਬਹੁਤ ਸਾਰੇ ਸਟੇਟਸ ਦੇ ਨਾਲ, ਪਰ Punjab ਟੁੱਕ ਅ ਲੀਡ। Punjab ਨਾਲ ਜੇ ਇਹ ਜਿਹੜੀ ਲੀਡ ਲਈ ਹੈ, ਤੇ ਤੁਸੀਂ ਅੱਜ ਦੇਖੋ ਕਿ ਉਹਨਾਂ ਨੂੰ ਦੋ ਚਾਰ ਘੰਟੇ 'ਚ ਇੰਨੀ ਤਾਂ ਕਿ ਇੱਕਦਮ ਲੈ ਕੇ ਆਣਾ। ਪਰ ਮੁੱਦਾ ਮੈਂ ਫਿਰ ਤੁਹਾਨੂੰ ਕਹਿ ਰਿਹਾ, ਇਹ ਸਮਝਣ ਦੀ ਲੋੜ ਹੈ। It is not about ਕਿ ਰੀਜਨਲ ਲੈਂਗੁਏਜ 'ਚ Punjab ਲਿਖ ਪੰਜਾਬੀ ਲਿਖਣਾ ਭੁੱਲ ਗਏ। ਉਹਨੇ ਮੇਨ ਸਬਜੈਕਟ ਚੋਂ ਹੀ ਜਿਹੜੇ ਤੁਹਾਡੇ ਭਾਸ਼ ਮੇਨ ਭਾਸ਼ਾਵਾਂ ਉਹ ਗਾਇਬ ਕਰਤੀਆਂ। ਉਹਨੇ ਕਹਿਤਾ ਕਿ ਠੀਕ ਹੈ, ਇੱਕੋ ਦਿਨ 'ਚ ਦੋ ਪੇਪਰ ਦੇ ਦਿਆ ਕਰੋ, ਕੋਈ ਗੱਲ ਨਹੀਂ। ਜਿਵੇਂ ਮੈਂ ਤੁਹਾਨੂੰ ਉਦਾਹਰਨ ਨਾਲ ਆਪ ਪੜ੍ਹ ਕੇ ਸੁਣਾਇਆ, ਤੇ ਸਾਰਾ ਕੁਝ C B S E ਦੀ ਵੈਬਸਾਈਟ ਤੇ ਹੈ
ਮੰਤਰੀ ਸਾਹਿਬ, ਕੱਲ ਮੰਤਰੀ ਸਾਹਿਬ
ਜਿਹੜਾ ਲਾਜ਼ਮੀ ਪੰਜਾਬੀ ਦੀ ਤੁਸੀਂ ਗੱਲ ਕਰਦੇ ਹੋਣੀ ਚਾਹੀਦੀ ਹੈ, ਉਹਦੇ ਲਈ ਅਗਲਾ ਕੀ ਪ੍ਰੋਗਰਾਮ ਹੈ ਹੋ ਗਿਆ ਕਿ ਦਬਾਅ ਪਵੇ?
ਜੀ। ਮੈਂ ਤੁਹਾਨੂੰ ਜੀ ਇਹ ਚਿੱਠੀਆਂ ਦੇ ਦਿੰਦੇ ਜੀ, ਆਬਵੀਅਸਲੀ ਹੋਇਆ ਤੇ ਅਸੀਂ ਸਮੇਂ-ਸਮੇਂ ਦੇ ਉੱਤੇ ਚੈੱਕ ਵੀ ਕਰਾਉਂਦੇ। ਮੈਂ ਤੁਹਾਨੂੰ ਆਪ ਕਿਹਾ, ਅਗਰ ਤੁਹਾਡੇ ਧਿਆਨ 'ਚ ਵੀ ਕੋਈ ਵੀ ਇਦਾਂ ਦਾ ਸਕੂਲ ਹੈ, ਈਵਨ ਐਜ਼ ਆਫ now, ਤੁਸੀਂ ਮੈਂ ਤੁਹਾਨੂੰ ਇਹ ਡਾਕੂਮੈਂਟਸ ਵੀ ਸਾਂਝੇ ਕਰ ਦੂੰਗਾ ਸਾਰੇ ਮੀਡੀਆ ਦੇ ਨਾਲ, ਸਭ ਦੇ ਨਾਲ। ਆ ਜਿਹੜੇ ਤਿੰਨ ਚਾਰ ਸਕੂਲਾਂ ਦੇ ਉੱਤੇ ਇਹਦੇ 'ਚ ਲਿਖਿਆ ਹੋਇਆ, ਸਮੇਂ-ਸਮੇਂ ਦੇ ਉੱਤੇ ਅਸੀਂ ਚੈਕਿੰਗਸ ਕਰਾਉਂਦੇ ਹਾਂ।
ਨਹੀਂ ਸਰ, ਮੈਂ ਕਹਿ ਰਿਹਾ ਕਿ ਜਿਹੜੀਆਂ
ਬਹੁਤ ਸਾਰੇ ਕੌਨ
ਬੈਂਸ ਸਾਹਿਬ, ਬੈਂਸ ਸਾਹਿਬ, ਇਸ ਦੇ ਨਾਲ ਜਿਹੜਾ ਤੁਸੀਂ ਕਹਿੰਦੇ C B S E
ਰੀਜਨਲ ਲੈਂਗੁਏਜ ਨੇ, ਮੈਂ ਸਾਹਿਬ ਕਿ
ਇੱਕ ਸੈਕਿੰਡ,
ਸਕੂਲਾਂ ਤੇ ਅਸੀਂ ਲਾਗੂ ਕਰਾਂਗੇ, ਉਸ ਦੇ ਨਾਲ ਜਿਹੜੇ ਲੱਖਾਂ ਸਟੂਡੈਂਟਸ ਆ ਉਹਨਾਂ ਉਹ ਤਾਂ ਭੰਬਲ ਭੂਸੇ ਚ ਆ ਗਏ ਨਾ।
ਇੱਕ ਮਿੰਟ,
ਕਾਦੇ ਭੰਬਲ ਭੂਸੇ ਚ ਆ ਗਏ ਜੀ?
ਤੁਸੀਂ ਕਹਿੰਦੇ ਅਸੀਂ ਰੋਕਾਂਗੇ।
ਨਹੀਂ, C B S E has to come by our way. C B S E ਨੂੰ ਸਾਡੇ ਉਹਦੇ ਤੇ ਆਣਾ ਪਊਗਾ ਜੀ। ਆ ਜਿਹੜਾ ਵੈਸੇ ਵੀ ਪਹਿਲੀ ਗੱਲ, it's a draft, second, it's a state subject. ਉਹਨੀ ਤਾਂ ਹੀ ਤਾਂ ਸਟੇਕ ਹੋਲਡਰਸ ਤੋਂ ਮੰਗਿਆ, ਪੰਜਾਬੀ ਉਹਨਾਂ ਨੂੰ ਪੜ੍ਹਾਉਣੀ ਪੈਣੀ ਹੈ। ਤੁਸੀਂ ਕੀ ਲੱਗਦੇ ਹੋ, ਬੀਜੇਪੀ ਆਪਣੀ ਇਸ ਕੋਸ਼ਿਸ਼ ਕਾਮਯਾਬ ਹੋ ਜਾਊਗੀ? ਤੁਹਾਨੂੰ ਕੀ ਲੱਗਦਾ ਹੈ?
C B S E ਤੋਂ ਸਰਟੀਫਿਕੇਟਸ ਜਿਹੜੇ ਆ ਦਵਾਣੇ ਪੰਜਾਬੀ ਦੇ ਨਾਲ, ਉਹ ਉਸ ਦੇ ਲਈ ਕੀ ਸਟੈਪ ਚੁੱਕੇਗੀ ਸਰਕਾਰ?
ਹਾਂ ਉਹੀ
ਨੋਟੀਫਿਕੇਸ਼ਨ ਆ ਗਿਆ ਜੀ, they have to come by this way.
ਨਹੀਂ, ਆਪਣੀ ਪਾਲਿਸੀ ਚੇਂਜ ਕਰੇ C B S E, ਪੂਰਾ ਦਬਾਅ ਪਵੇ ਕਿ ਉਹੀ ਕਹੇ ਕਿ ਲਾਜ਼ਮੀ ਪੰਜਾਬੀ ਹੋਣੀ ਚਾਹੀਦੀ ਹੈ, ਉਹਦੇ ਲਈ ਕੀ ਕਰੇਗੀ Punjab ਸਰਕਾਰ?
ਹਾਂ, ਉਹ ਉਸ ਦੇ ਲਈ ਕੀ ਕਰੋਗੇ?
ਉਹਦੇ ਲਈ ਅਸੀਂ ਨੋਟੀਫਿਕੇਸ਼ਨ ਕਰਤਾ
ਹਾਂ, ਉਹਦੇ ਲਈ ਕੀ ਕਰੋਗੇ?
ਨਹੀਂ, ਉਹ ਤਾਂ ਇੱਥੇ ਕਰਤਾ ਵੀ ਵੀ ਖੁਦ C B S E ਕਰੇ।
ਉਹਦੇ। ਹਾਂ, ਨਹੀਂ ਨਹੀਂ, ਕੱਲਾ C B S E ਨਹੀਂ, ਕੋਈ ਵੀ ਬੋਰਡ
ਮੰਤਰੀ ਸਾਹਿਬ,
ਓਕੇ,
ਤਾਂ C B S E ਤੇ ਵੀ ਆਪਣੇ ਆਪ, ਚਾਹੇ It's international board, ਚਾਹੇ I C S E board ਹੈ।
ਹਾਂ, I C S E something.
ਕੱਲ ਨੂੰ ਕੋਈ ਨਵਾਂ ਬੋਰਡ ਬਣਾ ਕੇ ਆ ਜਾਂਦਾ। ਅੱਜ ਕੱਲ ਬਹੁਤ ਰਿਵਾਜ ਚੱਲਿਆ ਹੋਇਆ, there is I B ਆ ਗਿਆ, ਹੋਰ ਕੱਲ ਨੂੰ ਕੋਈ ਨਵਾਂ ਬੋਰਡ, ਕੋਈ ਵੀ ਬੋਰਡ, ਕੋਈ ਵੀ ਸਕੂਲ, ਚਾਹੇ ਉਹ ਬਿਨਾਂ ਕੋਈ ਕਹਿੰਦਾ ਜੀ ਮੈਂ ਸਕੂਲ ਖੋਲਤਾ ਬਿਨਾਂ ਬੋਰਡ ਤੋਂ, ਪੰਜਾਬੀ ਪੜ੍ਹਾਉਣੀ ਪਊਗੀ, ਪੰਜਾਬੀ ਮੇਨ ਸਬਜੈਕਟ ਹੋਊਗੀ।
ਮੰਤਰੀ ਸਾਹਿਬ, ਜਿਹੜੀ ਪੰਜਾਬੀ ਨੂੰ ਲੈ ਕੇ ਐਕਟ ਬਣਿਆ ਸੀ, ਉਹਦੇ ਵਿੱਚ ਬਹੁਤ ਸਾਰਾ ਜਿਹੜਾ ਹੈਗਾ ਕੰਮ ਨਹੀਂ ਹੋਇਆ ਹੁਣ ਕਾਫੀ ਦੇਰ ਤੋਂ। ਕਿਉਂਕਿ ਪਹਿਲਾਂ ਤਾਂ ਬਹੁਤ ਪ੍ਰਚਾਰ ਕੀਤਾ ਸਰਕਾਰ ਨੇ, ਜਿਵੇਂ ਹੁਣ ਅਦਾਲਤਾਂ ਦਾ ਵੀ ਕੰਮ ਅਧੂਰਾ ਪਿਆ, ਅਦਾਲਤਾਂ ਦੇ ਵਿੱਚ ਪੰਜਾਬੀ ਦਾ ਚੱਲਿਆ ਸੀ ਪਿੱਛੇ ਜੇ, ਤੇ ਉਹਦੇ ਬਾਰੇ ਕੀ ਹੁਣ ਕਰ ਰਹੀ ਹੈ ਸਰਕਾਰ?
ਸਾਈਨ ਬੋਰਡ ਵੀ ਨਹੀਂ ਲੱਗੇ
ਬੇਸਿਕਲੀ ਜੀ ਲੈਂਗੁਏਜਸ ਡਿਪਾਰਟਮੈਂਟ ਵੀ ਮੇਰੇ ਕੋਲ ਹੈ। ਤੁਸੀਂ ਇਹ ਕਹੋਗੇ ਕੰਮ ਨਹੀਂ ਹੋਇਆ, ਗਲਤ ਗੱਲ ਹੈ। ਬਹੁਤ ਸਾਰੀ ਚੀਜ਼ਾਂ ਹੋ ਸਕਦਾ ਆਪ ਤੇ ਆਪ ਤੱਕ ਨਹੀਂ ਪਹੁੰਚੀਆਂ ਹੋਣ। ਮੈਂ ਤੁਹਾਨੂੰ ਅੱਜ ਆਹ ਦਿਖਾ ਦੂੰਗਾ ਕਿ ਕਿਸ ਤਰੀਕੇ ਨਾਲ, ਤੇ ਇਦਾਂ ਦਾ ਤੁਹਾਨੂੰ ਕੋਈ ਵੀ ਇੰਸਟੈਂਸ ਪਹਿਲਾਂ ਨਹੀਂ ਮਿਲੂਗਾ, ਇਦਾਂ ਦਾ ਕੋਈ ਵੀ ਉਦਾਹਰਨ ਪਹਿਲਾਂ ਨਹੀਂ ਮਿਲੂਗਾ। ਇਹ ਸਾਡੀ ਸਰਕਾਰ 'ਚ ਹੀ ਹੋਇਆ ਕਿ ਵੱਡੇ ਵੱਡੇ ਬ੍ਰਾਂਡਸ ਅੱਜ ਤੁਸੀਂ ਕਿਸੇ ਵੀ ਜਗ੍ਹਾ, ਕਿਸੇ ਵੀ ਮਾਲ 'ਚ ਚਲੇ ਜਾਓ, ਉੱਥੇ ਤੁਹਾਨੂੰ ਪੰਜਾਬੀ ਲਿਖੀ ਮਿਲਦੀ ਹੈ ਨਾਲ।
ਹਰਜੋਤ ਜੀ, ਤੁਸੀਂ ਐਡਵੋਕੇਟ ਹੋ, ਕਿੰਨੀਆਂ ਅਦਾਲਤਾਂ ਦਾ ਕੰਮ ਹੈ ਜਿਹੜੇ ਆਰਡਰ ਕਾਪੀਆਂ ਪੰਜਾਬੀ ਚ ਆ
ਅਦਾਲਤਾਂ ਦਾ
ਦੋ ਦੋ ਚੀਜ਼ਾਂ ਰੋਹਿਤ, ਮੇਰੀ ਤੁਸੀਂ ਗੱਲ ਸਮਝੋ।
ਰਹੀਆਂ ਨੇ? ਜੀ ਜੀ।
ਜਿਹੜਾ ਜਿੱਥੇ ਜੁਡੀਸ਼ਰੀ ਦੇ ਉਹ ਤੁਸੀਂ ਹੁਣ ਤੁਸੀਂ ਆਪ ਹੀ ਕਹਿੰਦੇ ਐਡਵੋਕੇਟ, ਹੁਣ ਦੇਸ਼ ਦੇ ਬੇਸਿਕ ਢਾਂਚਾ ਹੈ, ਸਰਕਾਰ ਜੁਡੀਸ਼ਰੀ ਨੂੰ ਨਹੀਂ ਕਹਿ ਸਕਦੀ, ਸਮਝ ਰਹੇ ਹੋ ਮੇਰੀ ਗੱਲ?
ਪਰ ਸਰ, ਐਕਟ ਦੇ ਵਿੱਚ ਜੁਡੀਸ਼ਰੀ ਨੂੰ ਕਿਹਾ ਗਿਆ ਹੈ।
ਹਾਂ, ਉਹਦੇ ਵਿੱਚ ਉਹਦੇ ਆਬਵੀਅਸਲੀ ਮੇਰੀ
ਐਕਟ ਜਿਹੜਾ ਬਣਿਆ
ਸਵਾਲ ਇਸ ਕਰਕੇ ਸੀਗਾ।
ਗੱਲ ਹੈ, ਬਟ ਤੁਸੀਂ ਫਿਰ ਮੈਂ ਤੁਹਾਨੂੰ ਕਹਿ ਰਿਹਾ, ਉਹ ਮਾਈ ਲਾਰਡਸ ਨੇ।
ਹਾਂ ਸਰ, ਇੱਕ ਰਿਕਰੂਟਮੈਂਟ ਇਸ ਦੇ ਰਿਗਾਰਡਿੰਗ ਪੈਂਡਿੰਗ ਹੈ ਜੇ
ਮੈਨੂੰ ਨੋਟੀਫਿਕੇਸ਼ਨ ਦੀ ਕਾਪੀ ਦਿਓ।
ਜੀ
ਰਿਕਰੂਟਮੈਂਟ ਪੈਂਡਿੰਗ ਹੈ, ਕੋਰਟਸ ਦੀ ਰਿਕਰੂਟਮੈਂਟ ਪੈਂਡਿੰਗ ਹੈ, ਉਹ ਸਟੇਟ ਗਵਰਨਮੈਂਟ ਨੇ ਕਰਨੀ ਹੈ, ਉਹ ਪੈਂਡਿੰਗ ਹੈ, ਉਹਦੇ ਬਾਰੇ ਕੀ ਕਹੋਗੇ?
ਜੀ
ਕਿਉਂਕਿ ਉਹ ਉਹ ਪੰਜਾਬੀ ਦੇ ਜਿਹੜੇ ਟਰਾਂਸਲੇਟਰ ਹੈ, ਸਟੈਨੋ ਦਾ ਸਭ ਸਾਰਾ ਸੈਟਅਪ ਉਹ ਹਾਈ ਕੋਰਟ ਨੇ ਕਿਹਾ ਹੋਇਆ ਵੀ ਸਰਕਾਰ ਭਰਤੀ ਕਰੇ।
ਕਰਾਂਗੇ ਜੀ ਭਰਤੀ, ਪਚਵੰਜਾ ਹਜ਼ਾਰ ਬੰਦੇ ਭਰਤੀ ਕੀਤੇ, ਅੱਠ ਦਸ ਹਜ਼ਾਰ ਟੀਚਰ ਹੋਰ ਆ ਰਹੇ, ਉਹ ਵੀ ਕਰਾਂਗੇ।
ਅੱਛਾ ਮੰਤਰੀ ਸਾਹਿਬ, ਜਿਵੇਂ
ਇੱਕ ਮੈਂ ਹੋਰ ਜੀ, ਕਿਉਂਕਿ ਤੁਸੀਂ ਇਸ ਵਿਸ਼ੇ ਦੇ ਉੱਤੇ ਤੇ ਪਿਛਲੇ ਦਿਨੀ ਵਿਧਾਨ ਸਭਾ 'ਚ ਵੀ ਇਹ ਵਿਸ਼ਾ ਉੱਠਿਆ ਸੀ, ਮੈਂ ਤੁਹਾਨੂੰ ਇਹ ਵੀ ਦੱਸ ਦਵਾਂ, ਪੰਜਾਬ ਨੇ ਬੜੇ ਕਲੀਅਰਲੀ ਤਰੀਕੇ ਨਾਲ ਇਹ ਕਹਿ ਦਿੱਤਾ ਕਿ ਪੰਜਾਬ ਇੱਕ ਆਪਣੀ ਐਜੂਕੇਸ਼ਨ ਪਾਲਿਸੀ ਲੈ ਕੇ ਆਊਗਾ। ਇਸ ਦੇ ਵਾਸਤੇ ਪੰਜਾਬ ਇੱਕ ਮਾਹਿਰਾਂ ਦੀ ਟੀਮ ਜਿਹੜੀ ਹੈ, ਕਿਉਂਕਿ ਸਟੇਟ ਐਜੂਕੇਸ਼ਨ ਪਾਲਿਸੀ ਬਣਾਉਣਾ, ਐਜੂਕੇਸ਼ਨ ਪਾਲਿਸੀ ਬਣਾਉਣਾ ਇੱਕ ਵੱਡੀ ਜ਼ਿੰਮੇਵਾਰੀ ਹੁੰਦੀ ਹੈ, ਉਸ ਨੇ ਤੁਹਾਡੀ ਆਉਣ ਵਾਲੀ ਨਸਲਾਂ, ਆਉਣ ਵਾਲੇ ਭਵਿੱਖ ਨੂੰ ਤੈਅ ਕਰਨਾ ਹੁੰਦਾ। ਤਾਂ ਅਸੀਂ ਉਸ ਐਕਸਪਰਟਸ ਦੀ ਕਮੇਟੀ ਜਿਹੜੀ ਹੈ ਉਹ ਮਾਨਯੋਗ ਸੀਐਮ ਸਾਹਿਬ ਦੀ ਰਹਿਨੁਮਾਈ ਦੇ ਹੇਠ ਜਿਹੜਾ ਹੈ ਉਹ ਗਠਨ ਕਰਨ ਜਾ ਰਹੇ ਹਾਂ। ਉਹ ਆਲਰੇਡੀ ਇਨ ਪ੍ਰੋਸੈਸ ਦੇ ਵਿੱਚ ਹੈ ਤੇ ਪੰਜਾਬ ਆਪਣੀ ਸਟੇਟ ਐਜੂਕੇਸ਼ਨ ਪਾਲਿਸੀ ਲੈ ਕੇ ਆਊਗਾ। We are firm with it. ਤੇ ਹੋਰ ਵੀ ਕਿਸੇ ਵੀ ਅਟੈਂਪਟ ਦੇ ਰਾਹੀਂ, ਨੈਸ਼ਨਲ ਐਜੂਕੇਸ਼ਨ ਪਾਲਿਸੀ ਦੇ ਰਾਹੀਂ ਜਾਂ ਹੋਰ ਕਿਸੇ ਤਰੀਕੇ ਦੇ ਰਾਹੀਂ ਅਗਰ ਕੇਂਦਰ, ਮੈਂ ਕੇਂਦਰ ਤੋਂ ਭਾਵ ਜਿਹੜੀ ਮੌਜੂਦਾ ਬੀਜੇਪੀ ਸਰਕਾਰ ਹੈ, ਅਗਰ ਉਹ ਕੋਈ ਵੀ ਸਿੱਧਾ ਜਾਂ ਟੇਢਾ ਕੋਈ ਵੀ ਅਟੈਂਪਟ ਕਰੂਗੀ ਪੰਜਾਬ, ਪੰਜਾਬੀ, ਪੰਜਾਬੀ ਸੱਭਿਆਚਾਰ, ਪੰਜਾਬੀ ਇਤਿਹਾਸ, ਸਾਡੇ ਕਲਚਰ ਨਾਲ ਖਿਲਵਾੜ ਨੂੰ, ਉਸ ਨੂੰ ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ।
ਬੈਂਸ ਸਾਹਿਬ, ਅ, ਬਹੁਤ ਸਾਰੇ ਸਕੂਲਸ ਇੱਦਾਂ ਦੇ, ਖਾਸ ਕਰ ਕਨਵੈਂਟ ਸਕੂਲਸ ਇੱਦਾਂ ਦੇ ਹੈਗੇ ਨੇ ਜਿੱਥੇ ਹਿੰਦੀ ਤੇ ਪੰਜਾਬੀ ਦੇ ਵਿੱਚ ਆਪਸ਼ਨ ਰੱਖੀ ਜਾਂਦੀ ਹੈ।
ਮੰਤਰੀ ਜੀ
ਉਹ ਕਹਿੰਦੇ ਨੇ ਕਿ ਸਾਡੇ ਕੋਲ ਪੰਜਾਬੀ ਹੈਗੀ ਹੈ, ਇਹ ਬੱਚੇ ਦੇ ਉੱਤੇ ਡਿਪੈਂਡ ਕਰਦਾ, ਨਿਰਭਰ ਕਰਦਾ ਕਿ ਉਹ ਪੰਜਾਬੀ ਪੜ੍ਹਨਾ ਚਾਹੁੰਦਾ ਹੈ ਨਹੀਂ ਚਾਹੁੰਦਾ।
ਨਹੀਂ ਜੀ, ਇੱਕ ਵੀ ਨਹੀਂ ਹੈਗਾ ਤੁਹਾਡੀ। ਤੁਸੀਂ ਦੱਸੋ ਇਦਾਂ ਦੇ, ਸਵੇਰੇ ਐਕਸ਼ਨ ਹੋਊਗਾ, ਹੁਣੀ ਹੋਊਗਾ।
ਮੰਤਰੀ ਜੀ
Give
ਇਨ ਇਹਨਾਂ ਤੋਂ
ਤੁਹਾਡੇ ਮੰਤਰੀ ਤੁਹਾਡੇ ਨੋਟੀਫਿਕੇਸ਼ਨ ਅਨੁਸਾਰ ਪੰਜਾਬੀ ਪੜ੍ਹਾਉਣੀ ਜ਼ਰੂਰੀ ਹੈ, ਉਹ ਜ਼ਰੂਰੀ ਵੀ ਕਰ ਦੇਣਗੇ, ਪਰ ਸਿੰਗਲ ਡੇ 'ਚੋਂ ਦੋ ਪੇਪਰ ਲੈਣਗੇ ਅਦਰ ਲੈਂਗੁਏਜ ਦੇ, ਉਹਨੂੰ ਕਿਵੇਂ ਰੋਕੋਗੇ ਤੁਸੀਂ?
me the list. Yes. ਨਹੀਂ ਜੀ, ਰੋਕੋ, ਪੜੋ ਤੁਸੀਂ ਦੁਬਾਰਾ। ਪ੍ਰਮੁੱਖ ਭਾਸ਼ਾ ਉਹਨੇ ਉਹਨੇ ਕਿਹਾ ਕਿ it's a ਜਿਹੜਾ ਉਹਨੇ ਆਪਣੀ ਗਰੁੱਪ ਕੀਤੀ ਹੈ ਕਿ ਅਸੀਂ ਇਹਨਾਂ ਨੂੰ ਮੇਨ ਸਬਜੈਕਟ ਮੰਨਦੇ ਇਹਨਾਂ ਨੂੰ, it has to be the main subject, it has to be the main subject.
ਇਹ ਅੱਜ ਕੀਤਾ ਹੀ ਨੋਟੀਫਿਕੇਸ਼ਨ?
ਹਾਂਜੀ, ਹੁਣੀ।
ਮੰਤਰੀ ਸਾਹਿਬ, ਜਿਵੇਂ ਤੁਸੀਂ ਖਦਸ਼ਾ ਜਤਾਇਆ ਕਿ ਇਹ C B S E, I C S E, I B board, ਜੇ ਕੱਲ੍ਹ ਨੂੰ ਕੋਈ ਹੋਰ ਬੋਰਡ ਬਣ ਜਾਂਦਾ ਹੈ, ਇਹ ਜਿਹੜਾ ਫਾਈਨ ਹੈ ਕੋਈ ਹੋਰ ਇਹ ਮੋਟਾ ਕਰ ਰਹੇ ਹੈ ਕਿ ਜੇ ਕੋਈ ਇਹੋ ਜਿਹੀ ਹਰਕਤ ਕਰਦਾ ਉਹਨੂੰ ਫਾਈਨ?
ਫਾਈਨ ਤਾਂ ਇੱਕ ਸਿਰਫ ਇੱਕ penal action against the school, but ਜਿਹੜਾ ਤੁਹਾਨੂੰ ਮੈਂ ਦੱਸਿਆ ਤਾਂ ਉਹਦਾ ਜਿਹੜਾ ਸਰਟੀਫਿਕੇਟ ਉਹ ਹੀ ਨਹੀਂ ਮੰਨਿਆ ਜਾਊਗਾ, ਉਹ ਐਨਓਸੀ ਨਹੀਂ ਮੰਨਿਆ ਜਾਊਗਾ, ਸਕੂਲ ਹੀ ਨਹੀਂ ਐਗਜ਼ਿਸਟ ਕਰੂਗਾ।
ਐਨਓਸੀ ਵਗੈਰਾ।
ਉਹ ਉਹਦੀ ਉਹਦੀ ਜਿਹੜੀ ਹੋਂਦ ਹੈ ਉਹੀ ਖਤਮ ਹੋ ਜੂਗੀ।
ਹਰਜੋਤ ਜੀ, ਤੁਹਾਡੀ ਤੁਹਾਡਾ ਮੁੱਦਾ ਬਿਲਕੁਲ ਜਾਇਜ਼ ਹੈ, ਪਰ ਜਿਹੜਾ ਸਟੂਡੈਂਟ ਦਾ ਨੁਕਸਾਨ ਨਾ ਹੋਵੇ ਉਸ ਚੀਜ਼ ਦੀ ਭਰਪਾਈ ਕਿਵੇਂ ਕੀਤੀ ਜਾਏਗੀ? ਕਿਉਂਕਿ ਬਹੁਤ ਸਾਰੇ ਸਕੂਲ ਹੋਣਗੇ ਜਿਹੜੇ ਸ਼ਾਇਦ ਦਸਵੀਂ ਕਰਵਾ ਦੇਣਗੇ, ਕੱਲ੍ਹ ਨੂੰ ਆਪਾਂ ਕਹਿ ਦਾਂਗੇ ਕਿ ਵੈਲਿਡ ਨਹੀਂ, ਪਰ ਉਹਨਾਂ ਬੱਚਿਆਂ ਦਾ ਨੁਕਸਾਨ ਹੋਵੇ ਨਾ ਜੀ।
ਰੋਹਿਤ, ਇਸ ਵਕਤ ਦੇਖੋ, ਸਮਝੋ it's for the next academic session ਤੇ ਨੈਕਸਟ ਅਕੈਡਮਿਕ ਸੈਸ਼ਨ ਸ਼ੁਰੂ ਹੀ ਨਹੀਂ ਹੋਇਆ।
ਜੀ ਜੀ।
ਮੈਂ ਤੁਹਾਨੂੰ ਇਹ ਵੀ ਸ਼ੁਰੂਆਤ 'ਚ ਹੀ ਦੱਸਤਾ ਸੀ, ਇਹ ਡਰਾਫਟ ਹੈ, ਇਸ ਦੇ ਨੌਂ ਮਾਰਚ ਤੱਕ ਹੈ ਤੇ ਇਸ ਨੂੰ ਸੌ ਪਰਸੈਂਟ ਅਸੀਂ ਦੇਖੋ, it's a state subject ਤੇ ਇਹਨੂੰ ਸੌ ਪਰਸੈਂਟ ਕਰਾਉਣ ਦੀ ਜ਼ਿੰਮੇਵਾਰੀ Punjab ਸਰਕਾਰ ਦੀ ਹੈ। ਅਸੀਂ ਉਹਨੂੰ ਲੀਗਲ ਲੜਨਾ ਪਵੇ, ਨੋਟੀਫਿਕੇਸ਼ਨ it will be, ਕਿਸੇ ਵੀ ਬੱਚੇ ਦਾ ਜਿਹੜਾ ਹੈ ਭਵਿੱਖ ਦਾ ਜਿਹੜਾ ਹੈ ਉਸ ਦੇ ਉੱਤੇ ਨੁਕਸਾਨ ਨਹੀਂ ਹੋਊਗਾ। ਪਰ ਸਭ ਤੋਂ ਵੱਡੀ ਗੱਲ ਇਹ ਹੈ, ਤੁਸੀਂ ਇਸ ਗੱਲ ਦੀ ਗੰਭੀਰਤਾ ਨੂੰ ਸਮਝੋ, ਇਹ ਕੋਈ ਛੋਟੀ ਗੱਲ ਨਹੀਂ ਹੈ। ਸਾਡੀ ਦੇਸ਼ ਜਿਹੜੀ ਸਾਡੇ ਦੇਸ਼ ਦੀ ਖੂਬਸੂਰਤੀ ਇਹ ਹੈ ਤੇ ਉਸ ਖੂਬਸੂਰਤੀ ਨੂੰ ਭਾਜਪਾ ਖਤਮ ਕਰਨਾ ਚਾਹੁੰਦੀ ਹੈ, ਰੀਜਨਲ ਲੈਂਗੁਏਜਸ ਨੂੰ ਖਤਮ ਕਰਨਾ ਚਾਹੁੰਦੀ ਹੈ। ਇੱਕ ਬੜਾ ਹੀ ਜਿਹੜਾ ਗੰਭੀਰ ਵਿਸ਼ਾ ਹੈ। ਤੇ ਉਸ ਤੋਂ ਵੀ ਵੱਡੀ ਗੱਲ ਮੈਂ ਤੁਹਾਨੂੰ ਫੇਰ ਜਿਹੜਾ ਆ ਤੁਸੀਂ ਜਿਹੜਾ ਤੁਹਾਨੂੰ ਆ ਟਵੀਟ ਪੜਾਇਆ, ਮੈਨੂੰ ਉਸ ਤੋਂ ਵੱਡੀ ਗੱਲ ਕਿਸੇ ਮੁੱਦੇ ਤੇ ਨਾਲ ਖੜ ਜਾਇਆ ਕਰਨ ਆ ਕੇ। ਹੁਣ ਤਾਂ ਹੋਂਦ ਦੀ ਗੱਲ ਆ ਗਈ ਸੀ punjabi ਵਾਸਤੇ ਵੀ। ਦੁਬਾਰਾ ਮੈਂ ਤੁਹਾਨੂੰ ਪੜ੍ਹਦਾ, ਇੱਕ ਸੈਕਿੰਡ ਰੁਕੋ ਤੁਸੀਂ, ਇੱਕ ਨਾਲੇ ਪਹਿਲਾਂ ਰੁਕੋ। ਆ ਦੇਖੋ, ਰੀਜਨਲ ਲੈਂਗੁਏਜਸ ਦਿਖਾਉਂਦੇ ਆ, ਕਿੰਨੀਆਂ ਭਾਸ਼ਾਵਾਂ ਲਿਖੀਆਂ, ਸੁਣੀ ਜਾਇਓ ਭਾਸ਼ਾਵਾਂ ਦੇ ਨਾਮ। Regional and foreign languages group: Rai, Gurung, Tamang, Sherpa, French, Sanskrit Communicative, Sanskrit, Urdu, Bengali, Tamil, Marathi, Gujarati, Manipuri, Urdu course B, Tibetan, German, Bhoti, Telugu, Bodo, Japanese, Bhutia, Spanish, Kashmiri, Mizo, Bahasa Melayu, Thai. ਆ ਲਿਖੀਆਂ ਇੰਨੀਆਂ ਭਾਸ਼ਾਵਾਂ ਤੇ ਪਤਾ ਕੀ ਲਿਖਦੇ ਨੇ? ਬਿਨਾਂ ਜਾਣਕਾਰੀ ਤੋਂ ਕੇਂਦਰ ਸਰਕਾਰ ਨੂੰ ਕੋਸਣ ਵਾਲਿਆਂ ਵਿਰੁੱਧ ਨੂੰ ਇਹ ਲੈਟਰ ਧਿਆਨ ਨਾਲ ਦੇਖਣਾ ਚਾਹੀਦਾ ਹੈ। ਇੱਕ ਛੋਟੀ ਜਿਹੀ ਕਲੈਰੀਕਲ ਮਿਸਟੇਕ ਇਹ ਹੈ। This is B J P ਆ ਲਿਖ ਰਹੇ ਹੈ।
Punjab ਦੀ ਹੈ।
ਹਾਂ, ਬੀਜੇਪੀ Punjab ਦਾ ਅਫੀਸ਼ੀਅਲ, ਮੈਨੂੰ ਟੈਗ ਕੀਤਾ ਤਾਂ ਹੀ ਪਤਾ ਲੱਗਿਆ ਜੀ।
ਇੱਕ ਮੈਂ ਸਾਹਿਬ, ਪਿੱਛੇ ਆ ਗਿਆ ਸੀ ਸੈਂਟਰ ਸਰਕਾਰ ਦਾ ਕਿ ਐਗਜ਼ਾਮ ਲਏ ਜਾਣਗੇ ਅੱਠਵੀਂ ਤੱਕ ਵੀ, ਉਹ ਕਿਉਂਕਿ ਬੱਚੇ ਉਹਦੇ ਤਾਂ ਉਹਦੇ ਬਾਰੇ ਕੀ ਹੈ?
ਜੀ ਜੀ ਨਹੀਂ ਦੇਖੋ ਜੀ, state education is a state subject. ਅਸੀਂ ਜਿਵੇਂ ਇਸ ਸਾਲ ਤੋਂ ਤੁਹਾਨੂੰ ਦੱਸ ਦਈਏ ਕਿ ਪੰਜਵੀਂ ਦਾ ਜਿਹੜਾ ਬੋਰਡ ਹੈ ਉਹ ਹੁਣ ਉਹ Punjab ਬੋਰਡ ਇਮਤਿਹਾਨ ਨਹੀਂ ਲੈਂਦਾ। ਉਹ ਅਸੀਂ ਆਪਣੀ ਐਸ ਸੀ ਆਰ ਟੀ ਜਿਹੜੀ ਹੈ ਸਾਡੀ ਕੁਐਸਚਨ ਪੇਪਰ, ਆਲਦੋ ਅਸੀਂ ਰਿਜ਼ਲਟ ਮੋਨੀਟਰ ਕਰਦੇ ਹਾਂ, ਇਹ ਸਾਡੀ ਜਿਹੜੀ ਹੈ it's R domain ਤੇ ਅਸੀਂ ਉਸ ਆਪਣੇ ਡੋਮੇਨ ਦੇ ਉੱਤੇ ਕੰਮ ਕਰ ਰਹੇ ਹਾਂ। ਉਹਦੇ ਵਿੱਚ ਬਾਰ-ਬਾਰ ਕਿਸੇ ਸਿੱਧੇ ਢੰਗ ਨਾਲ, ਜਿਵੇਂ ਮੈਂ ਤੁਹਾਨੂੰ ਦੱਸਿਆ, ਉਹਨੀ ਤਾਂ ਹਰ ਚੀਜ਼ ਪੰਗਾ ਲੈਣਾ ਕਿਸੇ ਵੀ ਚੀਜ਼ ਪਰ। ਇਹ ਜਿਹੜਾ ਇਹ ਮੁੱਦਾ ਇਹ ਹੈ, ਵਿੱਦਿਆ ਸਿੱਖਿਆ ਇੱਕ ਇੱਦਾਂ ਦੀ ਗੱਲ ਹੈ। ਤੁਹਾਨੂੰ ਮੈਂ ਹੋਰ ਗੱਲ ਦੱਸ ਦਿੰਦਾ, ਇਹ ਵੀ ਚੀਜ਼ਾਂ ਮੈਨੂੰ ਆ ਕੇ ਬਤੌਰ ਐਜੂਕੇਸ਼ਨ ਮਿਨਿਸਟਰ ਪਤਾ ਲੱਗੀਆਂ ਕਿ ਇੱਕ ਮਾਤਰ ਭਾਸ਼ਾ ਦੀ ਇੰਪੋਰਟੈਂਸ ਸਿਰਫ ਇੱਕ ਸਬ ਇੱਕ ਸਿਰਫ ਕਲਚਰ ਹਿਸਟੋਰੀਕਲੀ ਨਹੀਂ ਹੈ।
ਚਾਈਲਡ ਸਾਈਕੋਲੋਜੀ ਇਹ ਕਹਿੰਦੀ ਹੈ ਕਿ ਆਪ ਸਭ ਨੂੰ ਵੀ, ਤੁਸੀਂ ਸਭ ਪੇਰੈਂਟਸ ਹੋ, ਤੁਹਾਡੇ ਲਈ ਵੀ ਇਹ ਜਾਣਨਾ ਜ਼ਰੂਰੀ ਹੈ, ਜਾਂ ਜਿੰਨੇ ਵੀ ਲੋਕ ਸੁਣ ਰਹੇ ਨੇ, ਉਹ ਇਹ ਹੈ ਕਿ ਉਹ ਕਨਸੈਪਟ, thank you, ਉਹ ਕਨਸੈਪਟ ਜੋ ਬੱਚੇ ਨੂੰ, ਅਗਰ ਤੁਸੀਂ ਚਾਹੁੰਦੇ ਹੋ ਕਿ ਬੱਚਾ ਉਸ ਨੂੰ ਜ਼ਿੰਦਗੀ ਭਰ ਯਾਦ ਰੱਖੇ, ਉਸ ਦੇ ਦਿਮਾਗ ਦੇ ਉੱਤੇ ਗਹਿਰੀ ਛਾਪ ਛੱਡ ਜਾਏ, ਉਸ ਦੀ ਸਮਝ ਇਨਕਰੀਜ਼ ਹੋਵੇ, ਤਾਂ ਉਹਨੂੰ ਉਹ ਕਨਸੈਪਟ ਪੰਜਾਬੀ 'ਚ ਸਮਝਾਉਣੇ ਚਾਹੀਦੇ, ਮਾਤ ਭਾਸ਼ਾ 'ਚ, ਜੋ ਵੀ ਉਹਦੀ ਮਾਤ ਭਾਸ਼ਾ, ਜਿਸ ਦੇ ਮਾਤ ਭਾਸ਼ਾ ਦਾ ਮਤਲਬ ਕੀ ਹੋ ਗਿਆ, ਜਿਸ ਦੇ ਵਿੱਚ ਆਪਾਂ ਉਹ ਆਪਣੇ ਪਹਿਲੇ ਅੱਖਰ ਬੋਲਨੇ ਸਿੱਖਦਾ, ਜੋ ਘਰੇ ਬੋਲੀ ਜਾਵੇ, ਤਾਂ ਉਸ ਦੇ ਉੱਤੇ ਜਿਹੜੀ ਉਹਦੀ ਸਮਝ ਹੈ ਉਹ ਵੱਧਦੀ ਹੈ। ਸੋ ਜਦੋਂ ਤੁਸੀਂ ਉਸ ਮਾਤ ਭਾਸ਼ਾ ਨੂੰ ਹੀ ਖਤਮ ਕਰ ਰਹੇ ਹੋ, ਉਹ ਵੀ ਦਸਵੀਂ ਵਰਗੀ ਜਮਾਤ ਦੇ ਵਿੱਚ, ਤੇ ਸਿੰਪਲ ਮਤਲਬ ਹੈ ਕਿ ਤੁਸੀਂ ਤੁਹਾਡਾ ਜਿਹੜਾ ਮਕਸਦ ਸਿਰਫ ਪੰਜਾਬੀ ਪੰਜਾਬੀਅਤ ਨੂੰ ਨੁਕਸਾਨ ਪਹੁੰਚਾਉਣਾ ਨਹੀਂ ਹੈ, ਤੁਸੀਂ ਇਹ ਚਾਹੁੰਦੇ ਹੋ ਕਿ ਦੇਸ਼ ਦੇ ਬੱਚੇ ਗਰੋ ਨਾ ਕਰਨ, ਉਹ ਆਪਣਾ ਜਿੰਨਾ ਉਹਨਾਂ ਦੀ ਦਿਮਾਗ ਦੀ ਫੁੱਲ ਕਪੈਸਿਟੀ ਹੈ ਉੱਥੇ ਤੱਕ ਨਾ ਜਾਣ। ਇਹ ਵੀ ਇੱਕ ਜਿਹੜਾ ਹੈ, ਇਹ ਜਿਹੜਾ ਬੱਚਿਆਂ ਦੀ ਮਾਨਸਿਕ ਸਥਿਤੀ ਦੇ ਉੱਤੇ, ਜਿਹੜਾ ਉਸਦੇ ਉਹਨਾਂ ਦੀ ਵਿੱਦਿਆ ਦੇ ਉੱਤੇ ਜਿਹੜਾ ਅਸਰ ਹੈ, ਇਹ ਵੀ ਪਊਗਾ।
ਬੈਂਸ ਸਾਹਿਬ, ਇੱਕ ਇੱਕ ਤੁਸੀਂ ਸਾਈਕੋਲੋਜੀਕਲ ਟੈਸਟ ਦਾ ਵੀ ਕੁਝ ਫੈਸਲਾ ਲਿੱਤਾ ਸੀਗਾ ਕਿ ਸਾਈਕੋਲੋਜੀਕਲ ਟੈਸਟ ਹੋਣਾ ਹੋਏਗਾ ਬੱਚਿਆਂ ਦਾ, ਉਹ ਕੀ ਹੈਗਾ ਥੋੜਾ ਦੱਸ ਦਿਓ।
ਜੀ। ਮੈਂ ਵੈਸੇ ਤਾਂ ਤੁਹਾਨੂੰ ਦੱਸੂਗਾ ਜੀ, ਮੇਨ ਤਾਂ ਇਹ ਮੁੱਦਾ ਤੇ ਮੈਂ ਆਪ ਸਭ ਤੋਂ ਉਮੀਦ ਰੱਖਦਾ ਕਿ ਧੰਨਵਾਦ ਵੀ ਹੈ ਤੁਹਾਡਾ, ਤੁਸੀਂ ਸਵੇਰ ਤੋਂ ਪਹਿਲੇ ਤੁਸੀਂ ਸਭ ਵੀ ਸਾਰੇ ਪੰਜਾਬੀ ਨੂੰ ਪਿਆਰ ਕਰਨ ਵਾਲੇ, ਤੁਸੀਂ ਬਹੁਤ ਬੁਲੰਦ ਆਵਾਜ਼ ਦੇ ਵਿੱਚ ਜਿਸ ਵੀ ਰਾਹੀਂ, ਆਪਣੇ ਅਖਬਾਰਾਂ ਦੇ ਰਾਹੀਂ, ਆਪਣੇ ਵੈਬ ਚੈਨਲਸ ਦੇ ਰਾਹੀਂ, ਟਵੀਟਸ ਦੇ ਰਾਹੀਂ ਤੁਸੀਂ ਇਹ ਮੁੱਦਾ ਚੁੱਕਿਆ। ਮੈਂ ਉਮੀਦ ਰੱਖਦਾ ਤੁਸੀਂ ਇਸ ਦੇ ਉੱਤੇ ਸਾਡੇ ਨਾਲ ਖੜੇ ਹੋ। ਤੇ ਦੂਜੇ ਜਿਹੜਾ ਤੁਸੀਂ ਪੁੱਛਿਆ, ਅਸੀਂ ਸਾਈਕੋਮੈਟ੍ਰਿਕ ਟੈਸਟ ਵੀ ਲੈ ਰਹੇ ਹਾਂ। ਪਲੱਸ ਪੰਜਾਬ 'ਚ ਪਹਿਲੀ ਵਾਰੀ ਅਸੀਂ ਕੀ ਕੀਤਾ, ਜਿੰਨੇ ਬੱਚੇ ਬਾਰ੍ਹਵੀਂ ਦਾ ਇਮਤਿਹਾਨ ਦੇ ਰਹੇ ਆ ਪੰਜਾਬ ਬੋਰਡ 'ਚ, ਸੀਐਮ ਸਾਹਿਬ ਨੇ ਉਹਨਾਂ ਨੂੰ ਗੂਗਲ ਫਾਰਮ ਭੇਜਿਆ।
ਜੀ।
ਉਹ ਸਾਰੇ ਬੱਚਿਆਂ ਨੂੰ WhatsApp message ਗਏ, ਆਈਵੀਆਰ ਕਾਲਸ ਗਈਆਂ। ਲਗਭਗ ਇੱਕ ਲੱਖ ਪੈਂਹਠ ਹਜ਼ਾਰ ਦੇ ਆਸ-ਪਾਸ ਬੱਚੇ ਇਸ ਸਾਲ ਦਾ ਜਿਹੜਾ ਬੋਰਡ ਦਾ ਐਗਜ਼ਾਮ ਦੇ ਰਹੇ ਆ। ਉਹਨਾਂ ਦੇ ਵਿੱਚੋਂ ਸਵਾ ਲੱਖ ਬੱਚੇ ਨੇ ਰਿਪਲਾਈ ਕੀਤਾ ਉਸ ਗੂਗਲ ਫਾਰਮ। ਹੁਣ ਉਹ ਗੂਗਲ ਫਾਰਮ ਹੈ ਕੀ ਹੈ? ਉਸ ਦੇ ਵਿੱਚ ਬੱਚਿਆਂ ਨੇ ਪੁੱਛਿਆ ਕਿ ਅਸੀਂ ਤੁਹਾਡੇ ਤੋਂ ਇਹ ਜਾਣਨਾ ਚਾਹੁੰਦੇ ਹਾਂ ਕਿ ਤੁਹਾਡੇ ਬਾਰ੍ਹਵੀਂ ਤੋਂ ਇਮੀਡੀਏਟਲੀ ਬਾਅਦ ਤੁਹਾਡੇ ਪਲਾਨ ਕੀ ਹੈ, ਤੁਸੀਂ ਗ੍ਰੈਜੂਏਸ਼ਨ ਵਾਸਤੇ ਜਾਣਾ ਚਾਹੁੰਦੇ ਹੋ ਤਾਂ ਕਿਹੜੇ ਕਾਲਜ ਜਾਣਾ ਚਾਹੁੰਦੇ ਹੋ, ਪੰਜਾਬ ਜਾਣਾ ਚਾਹੁੰਦੇ ਹੋ, ਪੰਜਾਬ ਤੋਂ ਬਾਹਰ ਜਾਣਾ ਚਾਹੁੰਦੇ ਹੋ, ਦੇਸ਼ ਤੋਂ ਬਾਹਰ ਜਾਣਾ ਚਾਹੁੰਦੇ ਹੋ, ਤੁਸੀਂ ਆਈਟੀਆਈ ਜਾਣਾ ਚਾਹੁੰਦੇ ਹੋ, ਜਾਂ ਤੁਸੀਂ ਆਪਣਾ ਬਿਜ਼ਨਸ ਸ਼ੁਰੂ ਕਰਨਾ ਚਾਹੁੰਦੇ ਹੋ, ਜਾਂ ਤੁਸੀਂ ਜੌਬ 'ਚ ਜਾਣਾ ਚਾਹੁੰਦੇ ਹੋ, ਜਾਂ ਤੁਸੀਂ ਅਜੇ ਕੁਝ ਨਹੀਂ ਸੋਚਿਆ। ਫਿਰ ਉਸ ਤੋਂ ਬਾਅਦ ਅੱਗੇ ਪੁੱਛਿਆ ਕਿ ਤੁਸੀਂ ਬਣਨਾ ਕੀ ਚਾਹੁੰਦੇ ਹੋ, ਤੁਸੀਂ ਫੌਜ 'ਚ ਜਾਣਾ ਚਾਹੁੰਦੇ ਹੋ, ਤੁਸੀਂ ਵਕੀਲ ਬਣਨਾ ਚਾਹੁੰਦੇ ਹੋ, ਡਾਕਟਰ ਬਣਨਾ ਚਾਹੁੰਦੇ ਹੋ। ਤਾਂ ਅਸੀਂ ਪੁੱਛਿਆ ਉਸ ਦੇ ਨਾਲ ਪਹਿਲੀ ਇਦਾਂ ਦਾ ਕਦੀ ਵੀ ਕਦੀ ਕੋਈ ਡਾਟਾ ਅਵੇਲੇਬਲ ਨਹੀਂ ਕਿਸੇ ਕੋਲ ਨਹੀਂ। ਹੁਣ ਅਸੀਂ ਉਸ ਦੀ ਜਿਹੜੀ ਰੈਗੂਲਰ ਐਨਾਲਿਸਿਸ ਕਰ ਰਹੇ ਹਾਂ। ਹੁਣ ਪੰਜਾਬ ਦੇ ਵਿੱਚ ਜੋ ਅਸੀਂ ਪਾਇਆ, ਬੜਾ ਤੁਸੀਂ ਸਾਨੂੰ ਸੁਣ ਕੇ ਹੋਊਗਾ, ਪੰਜਾਬ ਦੇ ਵਿੱਚ ਜਿਹੜੀ ਸਭ ਤੋਂ ਵੱਡੀ ਪਰਸੈਂਟੇਜ ਆਈ ਹੈ ਪੰਜਾਬ ਦੇ, ਇਹੀ ਮੈਂ ਤੁਹਾਨੂੰ ਦੱਸ ਰਿਹਾ ਸੀ, ਇਹ ਸਾਡੇ ਖੂਨ 'ਚ ਹੈ। ਪੰਜਾਬ ਦੇ ਵਿੱਚ ਇਸ ਵਕਤ ਜੋ ਬੱਚੇ ਬਾਰ੍ਹਵੀਂ ਦਾ ਇਮਤਿਹਾਨ ਦੇ ਰਹੇ, ਉਹਨਾਂ ਦੇ ਵਿੱਚੋਂ ਵੀਹ ਪਰਸੈਂਟ ਬੱਚੇ ਜਾਂ ਫੌਜ ਜਾਂ ਪੁਲਿਸ 'ਚ ਜਾਣਾ ਚਾਹੁੰਦੇ ਆ।
ਹਾਂ ਹਾਂ
ਜਾਂ ਆਰਮੀ ਜਾਂ ਪੁਲਿਸ 'ਚ। ਨਾਓ ਹੁਣ ਇਸ ਅਸੀਂ ਕਿਉਂਕਿ ਹਾਇਰ ਐਜੂਕੇਸ਼ਨ ਵੀ ਮੇਰੇ ਕੋਲ ਹੈ, ਟੈਕਨੀਕਲ ਐਜੂਕੇਸ਼ਨ ਵੀ ਵਿਭਾਗ ਮੇਰੇ ਕੋਲ ਹੈ, ਤਾਂ ਸੀਐਮ ਸਾਹਿਬ ਇਹ ਚਾਹੁੰਦੇ ਅਸੀਂ ਉਹਨਾਂ ਨੂੰ ਮਾਹੌਲ ਮੁਹੱਈਆ, ਚਾਹੇ ਉਹ ਅਸੀਂ Punjab police ਨਾਲ ਵੀ ਗੱਲ ਕਰ ਰਹੇ ਹਾਂ, ਆਰਮੀ ਕੰਟੋਨਮੈਂਟਸ ਨਾਲ ਵੀ ਗੱਲ ਕਰ ਰਹੇ ਹਾਂ ਕਿ ਇਮਤਿਹਾਨਾਂ ਤੋਂ ਬਾਅਦ ਉਹਨਾਂ ਨੂੰ ਕੁਝ ਸਮਾਂ ਪੁਲਿਸ ਲਾਈਨ ਦੇ ਵਿੱਚ ਜਾਂ ਆਰਮੀ ਕੰਟੋਨਮੈਂਟਸ, ਤਾਂ ਕਿ ਅਸੀਂ ਉਹਨਾਂ ਨੂੰ ਕੀ ਬੈਸਟ ਜਿਹੜਾ ਮਾਹੌਲ ਹੈ, ਸਾਡੇ ਕੋਲ ਸੀ ਪਾਈਟਸ ਹੈ। ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੱਤਾ ਹੈ ਕਿ ਪੁਲਿਸ ਦੀ ਜਿਹੜੀ ਐਦਾਂ ਹੀ, ਤੇ ਉਸ ਤੋਂ ਬਾਅਦ ਵੀ ਰੈਂਕਸ ਹੈ। ਅਸੀਂ ਨਹੀਂ ਚਾਹੁੰਦੇ ਕਿ ਹਰ ਬੱਚਾ ਸਿਰਫ ਇਹ ਦੇਖੇ ਕਿ ਹਾਂ ਕਾਂਸਟੇਬਲ, ਉਹਨਾਂ ਵਿੱਚੋਂ ਬਹੁਤ ਸਾਰੇ ਆਈਪੀਐਸ ਵੀ ਬਣਨਾ ਚਾਹੁੰਦੇ ਹੋ, ਤਾਂ ਤੁਸੀਂ ਉੱਦਾਂ ਦਾ ਮਾਹੌਲ ਉਹਨਾਂ ਨੂੰ ਜਿਹੜਾ ਹੈ ਮੁਹੱਈਆ ਕਰਾਉਣ ਲਈ ਉਸ ਦੇ ਉੱਤੇ ਵਰਕ ਚੱਲ ਰਿਹਾ। ਜਦੋਂ ਉਸ ਦੀ ਫਾਈਨਲ ਆਊਗਾ ਅਗਲੇ ਪੰਜ ਸੱਤ ਦਿਨ ਦੇ ਵਿੱਚ, ਮੈਂ ਆਪ ਸਭ ਦੇ ਨਾਲ ਸਾਂਝਾ ਕਰੂੰਗਾ। ਇੱਕ ਬੜੀ ਨਵੇਕਲੀ ਪ੍ਰੈਕਟਿਸ ਹੈ ਤੇ ਮੈਨੂੰ ਲੱਗਦਾ ਉਸ ਦੇ ਨਾਲ ਬੱਚਿਆਂ ਨੂੰ ਵੀ ਕੌਨਫੀਡੈਂਸ ਹੈ ਕਿ ਪਹਿਲੀ ਵਾਰੀ ਸਾਡੇ ਨਾਲ ਸਰਕਾਰ ਜਿਹੜੀ ਹੈ ਉਹਨੂੰ ਪੁੱਛਿਆ ਤੇ ਖੜੀ ਹੈ, ਤੇ ਸਾਨੂੰ ਵੀ as a as a minister ਸਾਨੂੰ ਵੀ ਪਤਾ ਲੱਗ ਰਿਹਾ ਕਿ ਬੱਚਿਆਂ ਦਾ ਇੰਟਰਸਟ ਕੀ ਹੈ, ਅਸੀਂ ਉੱਦਾਂ ਦੇ ਕੋਰਸਿਸ ਵਧਾ ਦਈਏ, ਅਸੀਂ ਉੱਦਾਂ ਦੇ ਜਿਹੜੇ ਇਨਟੇਕਸ ਹੈ ਆਪਣੀ ਯੂਨੀਵਰਸਿਟੀਜ਼, ਆਪਣੇ ਕਾਲਜਸ, ਉਹ ਵਾਲੇ ਅਸੀਂ ਪਿਛਲੇ ਸਮੇਂ 'ਚ ਵਧਾਏ ਵੀ ਹੈ। ਤਾਂ ਹੀ ਅੱਜ ਸਰਕਾਰੀ ਕਾਲਜਾਂ 'ਚ ਇੱਕ ਕਾਰਨ ਤਾਂ ਇਹ ਵੀ ਹੋ ਸਕਦਾ, ਬਹੁਤ ਸਾਰੇ ਕਹਿਣਗੇ ਹਾਂ ਜੀ ਕੈਨੇਡਾ ਬੰਦ, ਤਾਂ ਇੱਕ ਕਾਰਨ ਇਹ ਵੀ ਹੈ ਕਿ ਪਹਿਲਾਂ ਕੀ ਹੁੰਦਾ ਸੀ, ਅੱਜ ਤੁਸੀਂ ਕਿਸੇ ਵੀ ਪ੍ਰਾਈਵੇਟ ਯੂਨੀਵਰਸਿਟੀ ਚਲੇ ਜਾਓ, ਤੁਹਾਨੂੰ ਉੱਥੇ ਤੀਹ ਤੀਹ ਹਜ਼ਾਰ ਬੱਚੇ ਮਿਲਣਗੇ। ਤੁਸੀਂ ਉਸ ਦਾ ਪੁੱਛੋਗੇ ਕਾਰਨ ਕੀ ਹੈ? ਕਾਰਨ ਕੀ ਹੈ ਕਿ ਉਹਨਾਂ ਦੇ ਕੋਲ ਪਾਵਰ ਹੈ, ਸਰਕਾਰ ਕੋਲ ਵੀ ਸੀਗੀ, ਪਰ ਪਹਿਲਾਂ ਕਿਸੇ ਨੇ ਕਰਨਾ ਹੀ ਨਹੀਂ ਚਾਹਿਆ ਕਿ ਜਿਹੜਾ ਕੋਰਸ ਦੇ ਵਿੱਚ ਬੱਚੇ ਸਭ ਤੋਂ ਵੱਧ ਆਉਣਾ ਚਾਹੁੰਦੇ ਆ ਉਸ ਦੀ ਜਿੰਨੀ ਮਰਜ਼ੀ ਸੀਟਾਂ ਰੱਖ ਦੇਣ। ਸਰਕਾਰ ਦੇ ਵਿੱਚ ਕੀ ਹੁੰਦਾ ਸੀ, ਅਸੀਂ ਕਹਿੰਦੇ ਹਾਂ ਜੀ ਗਵਰਨਮੈਂਟ ਕਾਲਜ ਮੋਹਾਲੀ ਹੈ, ਸੀਟਾਂ ਇੱਕ ਸੌ ਵੀਹ ਹੈ, ਇੱਕ ਸੌ ਵੀਹ ਤੋਂ ਬਾਅਦ ਇੱਕ ਸੌ ਇੱਕੀ ਨੂੰ ਵੀ ਐਡਮਿਸ਼ਨ ਦੇਣੀ। ਪਰ ਅਗਰ ਉੱਥੇ ਹੈ ਕੋਈ ਪ੍ਰਾਈਵੇਟ ਯੂਨੀਵਰਸਿਟੀ ਹੈ, ਉੱਥੇ ਇੱਕ ਸੌ ਵੀਹ ਨਹੀਂ, ਉਹ ਬਾਰਾਂ ਸੌ ਵੀ ਕਰ ਸਕਦੇ, ਬਾਰਾਂ ਹਜ਼ਾਰ ਵੀ ਕਰ ਸਕਦੇ ਆ। ਤਾਂ ਬੱਚੇ ਅਸੀਂ ਕੀਤਾ ਚੇਂਜ ਕੀਤਾ, ਅਸੀਂ ਕਿਹਾ ਠੀਕ ਹੈ ਬੱਚੇ ਜੋ ਅਗਰ ਬੱਚੇ Punjab ਦੇ ਸਰਕਾਰੀ ਕਾਲਜਸ ਦੇ ਵਿੱਚੋਂ B com, B A, B B A ਕਰਨਾ ਚਾਹੁੰਦੇ ਆ ਤਾਂ ਸੀਟਾਂ ਡਬਲ ਕਰੋ। ਤਿੰਨ ਤਿੰਨ ਚਾਰ ਚਾਰ ਗੁਣਾ ਵੀ ਕੀਤੇ, ਉਹਦੇ ਨਾਲ ਬੱਚੇ ਵੱਧ ਗਏ। ਇਹ ਵੀ ਕਾਰਨ ਰਿਹਾ, ਪਹਿਲਾਂ ਕਿਸੇ ਨੇ ਗੌਰ ਹੀ ਨਹੀਂ ਕੀਤੀ। ਤੇ ਆਉਣ ਵਾਲੇ ਸਮੇਂ 'ਚ ਹੁਣ ਅਸੀਂ ਜਿਵੇਂ ਜਿਵੇਂ ਆਹ ਸਰਵੇ ਆ ਰਿਹਾ ਉਵੇਂ ਉਵੇਂ ਅਸੀਂ ਹੋਰ I T I 'ਚ ਅਠਾਈ ਹਜ਼ਾਰ ਸੀਟ ਸੀਗੀ ਜੀ, ਅਠਾਈ ਹਜ਼ਾਰ ਕਦੀ ਨਹੀਂ ਭਰਦੀ ਸੀ, ਤੁਸੀਂ ਪਿਛਲਾ ਰਿਕਾਰਡ ਚੈੱਕ ਕਰ ਲਿਓ, ਅੱਸੀ ਪਰਸੈਂਟ ਪਹਿਲੇ ਸਾਲ ਅਠਾਈ ਹਜ਼ਾਰ ਨੂੰ ਸੌ ਪਰਸੈਂਟ ਲੈ ਕੇ ਗਏ, ਆਲਮੋਸਟ ਅਠਾਨਵੇਂ, ਸਤਾਨਵੇਂ ਪਰਸੈਂਟ। ਕੁਛ I T Is ਇੱਦਾਂ ਦੀਆਂ ਬਣਾਤੀਆਂ ਜਿੱਥੇ ਕੁਛ ਹੈ ਹੀ ਨਹੀਂ ਆਸ-ਪਾਸ, ਸਤਾਨਵੇਂ ਪਰਸੈਂਟ। ਇਸ ਸਾਲ ਉਹਨੂੰ ਪੈਂਤੀ ਹਜ਼ਾਰ ਤੱਕ ਸੀਟਾਂ ਵਧਾਤੀਆਂ ਤੇ ਫਿਰ ਸਤਾਨਵੇਂ ਪਰਸੈਂਟ। ਇਸ ਸਾਲ ਸਾਨੂੰ ਹਰ ਸਾਲ ਸੱਤ ਹੈ, ਸਾਨੂੰ ਇਹ ਅਗਲੇ ਦੋ ਸਾਲਾਂ 'ਚ ਪੰਜਾਹ ਹਜ਼ਾਰ ਤੱਕ ਲੈ ਕੇ ਜਾਣਾ। ਤੁਸੀਂ ਉਹ ਕੋਰਸ ਜਿਹੜੇ ਪੁਰਾਣੇ ਕੋਰਸ ਹਜੇ ਤੱਕ ਵੀ ਜਿਹੜੇ ਕੋਰਸ ਜਿਵੇਂ ਟਾਈਪਰਾਈਟਰ ਖਤਮ ਹੋ ਚੁੱਕਿਆ ਜੀ, ਕੌਣ ਟਾਈਪਰਾਈਟਰ ਵਰਤ ਰਿਹਾ ਅੱਜ ਤਾਂ? ਹੁਣ ਏ ਆਈ ਦਾ ਜ਼ਮਾਨਾ ਆ ਚੁੱਕਿਆ, ਹੁਣ ਤਾਂ ਜਿਹੜੀ ਮੋਬਾਈਲ ਟਾਈਪਿੰਗ ਵੀ ਖਤਮ ਹੋ ਗਈ, ਬੋਲੋ ਤੇ ਉਹ ਟਾਈਪ ਕਰ ਦਿੱਤੇ, ਅਸੀਂ ਟਾਈਪ ਯਾਨੀ ਉਹ ਕਦੀ ਕਿਸੇ ਨੇ ਗੌਰ ਹੀ ਨਹੀਂ ਕੀਤਾ। ਤਾਂ ਅਸੀਂ ਉਹ ਸੌ ਪਰਸੈਂਟ ਐਡਮਿਸ਼ਨ ਵੀ ਵਧਾਈ ਹੈ, ਟੈਕਨੀਕਲ ਐਜੂਕੇਸ਼ਨ ਸੀਟਾਂ ਵੀ ਵਧਾਈਆਂ, ਇਸ ਸਾਲ ਫਿਰ ਵਧਾਵਾਂਗੇ। ਬਹੁਤ ਧੰਨਵਾਦ ਜੀ, ਬਹੁਤ thank you.